ਵੀ ਬਾਈ
ਬਠਿੰਡੇ ਵਾਲੇ ਬੜੀਆਂ ਲਗਜ਼ਰੀ ਗੱਡੀਆਂ ਰੱਖਦੇ ਨੇ ਨਾ, ਬਾਹਰ ਵੀ ਆਪਾਂ ਦੇਖੀ ਆ ਕਿ ਉਧਰੀ ਬਠਿੰਡਾ ਨੰਬਰ।
ਗੱਲਬਾਤ ਹੈ, ਬਠਿੰਡੇ ਵਾਲੇ ਐਂ ਥੋੜੂ ਨੇ। ਐ ਦੁਬਾਰੋਂ ਗੱਲ ਨੋਟ ਕਰ ਲਓ, ਦੋ ਘੰਟੇ ਚ ਕਾਰ ਦਾ ਲੋਨ ਕਰਾ ਕੇ ਸਟੀਅਰਿੰਗ ਤੁਹਾਡੇ ਹੱਥ 'ਚ, ਸਿਰਫ ਪੱਚੀ ਹਜ਼ਾਰ ਰੁਪਏ ਦੇ ਕੇ ਆਹ ਦੋ ਹਜ਼ਾਰ ਉੱਨੀ ਮਾਡਲ ਕੇ ਟੈਨ ਤੁਸੀਂ ਬਈ ਹਨਾ ਘਰੇ ਲਿਜਾ ਸਕਦੇ ਆਂਗੇ।
ਹਾਂ ਬਿਲਕੁਲ, ਹੱਥ 'ਚ।
ਅੰਦਰੋਂ ਦਿਖਾਈਏ ਕਾਰ ਬਈ, ਆ ਚੱਕੋ ਆਟੋਮੈਟਿਕ। ਇੱਕ ਨਹੀਂ ਤੈਨੂੰ ਬਹੁਤ ਦਿਖਾਊਂਗਾ, ਨੀਵੇਂ ਤੋਂ ਨੀਵਾਂ ਮਾਡਲ ਵੀ ਦਿਖਾਊਂਗਾ, ਉੱਚੇ ਤੋਂ ਉੱਚਾ ਵੀ ਦਿਖਾਊਂਗਾ।
ਹਾਂਜੀ ਹਾਂ, ਜਮਾਂ ਹੀ ਮਤਲਬ ਇਹ ਮੰਨੋ ਵੀ ਇੱਕ ਲੱਖ ਚਾਲੀ ਹਜ਼ਾਰ ਦੀ ਵੀ ਆਟੋਮੈਟਿਕ ਖੜੀ ਆ ਆਪਣੇ ਕੋਲ।
ਲੈ ਵੀ ਮਿੱਤਰੋ, ਇਹ ਕਾਰ ਆ ਆਟੋਮੈਟਿਕ ਸਵਿਫਟ, ਨਵੀਂ ਸ਼ੇਪ ਦੀ ਹੈ, ਕਾਰ ਸੋਹਣੀ ਆ, ਲੁਧਿਆਣੇ ਦਾ ਨੰਬਰ ਹੈ, ਸਿੱਧੀ ਸੀਰੀਜ਼ ਵਾਲਾ,
ਪੂਰੀ ਟੌਪ ਦੀ ਕਾਰ ਆ ਜੀ, ਪਹਿਲੇ ਨਾਂ ਦੀ ਆ, ਡੀਜ਼ਲ ਦੀ, ਵੀ ਡੀ I
ਡੀਜ਼ਲ ਦੀ ਨਾ। ਕਿੰਨੇ ਦੀ ਦਾਮ ਨਾਲ? ਲੈ ਵੀ ਇੱਕ ਲੱਖ ਤੀਹ ਹਜ਼ਾਰ ਰੁਪਈਆਂ ਦੇ ਵਿੱਚ ਆਟੋਮੈਟਿਕ ਕਾਰ ਹੈ।
ਆਟੋਮੈਟਿਕ।
ਜੇ ਕਿਸੇ ਨੇ ਬਈ ਆਟੋਮੈਟਿਕ ਕਾਰ ਲੈਣੀ ਹੈ, ਕਈ ਵਾਰ ਹੁੰਦਾ ਨਾ ਵੀ ਯਾਰ ਆਟੋਮੈਟਿਕ ਘਰੇ ਸਿੱਖਣ ਵਾਸਤੇ ਲੈਣੇ, ਕੁਛ ਲੈਣੇ, ਘਰੇ ਲੇਡੀਜ਼ ਨੂੰ ਲੈ ਕੇ ਦੇਣੀ ਆ, ਤਾਂ ਆਹ ਕਾਰ ਤੁਹਾਡੇ ਵਾਸਤੇ ਆ, ਇਹ ਕਾਰ ਲਿਜਾ ਸਕਦੇ ਹੋ ਤੁਸੀਂ।
ਹੂੰ
ਤੇਰਾਂ ਮਾਡਲ Audi A six ਸਿਰਫ ਅੱਠ ਲੱਖ ਰੁਪਈਆਂ ਦੀ, ਉਹ ਤੋਂ ਵੀ ਮਾਨਤਾਨ ਹੋ ਜਾਊਗਾ।
ਅੱਠ ਲੱਖ
ਸੱਤ ਲੱਖ ਵਾਲੀ ਫਿਗਰ ਦੇ ਵਿੱਚ ਤੁਹਾਨੂੰ Audi A six ਮਿਲ ਜਾਣੀ ਹੈ ਮਿੱਤਰੋ। ਲੈ ਵੀ ਸੱਤ ਸੀਟਰ ਝੋਟਾ ਸਿਰਫ ਸਾਢੇ ਤਿੰਨ ਲੱਖ ਰੁਪਈਆਂ ਦੇ ਵਿੱਚ, ਪੰਜਾਬ ਨੰਬਰ ਆ, ਲੁਧਿਆਣੇ ਦਾ ਨੰਬਰ ਆ ਬਈ।
ਲੈ ਜਾਓ, ਲੈ ਜਾਓ ਵੀਰੇ, ਸਾਢੇ ਤਿੰਨ ਲੱਖ, ਪੰਜਾਬ ਨੰਬਰ,
ਸੋਲਾਂ ਮਾਡਲ ਇੱਕ ਲੱਖ ਪੈਂਤੀ ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ।
ਪੈਂਤੀ ਹਜ਼ਾਰ
ਸੰਗਰੂਰ ਸ਼ਹਿਰ ਦੇ ਇੱਕੋ ਇੱਕ ਡੀਲਰ ਨੇ ਕਾਰਾਂ ਦੇ, ਜਿਨ੍ਹਾਂ ਲਵੇ ਤੁਹਾਨੂੰ ਬਈ ਕਾਰ ਚੌਵੀ ਦੀ ਫਰੈਂਚਾਈਜ਼ੀ ਮਿਲਣੀ ਆ। ਇੱਥੇ ਤੁਸੀਂ ਕਾਰਾਂ ਖਰੀਦ ਵੀ ਸਕਦੇ ਆਂਗੇ, ਇੱਥੇ ਕਾਰਾਂ ਤੁਸੀਂ ਵੇਚ ਵੀ ਸਕਦੇ ਆਂਗੇ, ਇੱਥੇ ਤੁਸੀਂ ਲੋਨ ਵੀ ਕਰਾ ਸਕਦੇ ਆਂਗੇ।
ਵੇਚ ਵੀ
ਇੱਥੋਂ ਤੁਹਾਨੂੰ ਜਿਹੜੀ ਕਾਰ ਮਿਲਣੀ ਹੈ ਉਹ ਨਾਮ ਕਰਾ ਕੇ ਹੀ ਮਿਲਣੀ ਹੈ, ਬਿਨਾਂ ਨਾਮ ਕਰਾ ਕੇ ਕਾਰ ਨਹੀਂ ਮਿਲਦੀ ਬਈ ਹਨਾ।
ਜਮੀ ਨਹੀਂ ਮਿਲਣੀ।
ਹੋ ਸਕ ਇੱਕ ਅੱਧਾ ਮਹੀਨਾ ਉੱਪਰ ਥੱਲੇ ਹੋ ਜਾਂਦਾ, ਪਰ ਐ ਵੀ ਤੁਹਾਨੂੰ ਕਾਰ ਨਾਮ ਕਰਾ ਕੇ ਹੀ ਮਿਲੇ, ਸ਼ੋਰਟੀ ਹੈ।
ਹਾਂਜੀ ਹਾਂ,
ਇਹ ਸਭ ਤੋਂ ਵੱਡੀ ਸੇਫਟੀ ਹੈ ਵੀ ਬਿਨਾਂ ਨਾਮ ਕਰਾਏ ਕਾਰ ਬਈ ਹਨਾ ਬੰਦੇ ਨੂੰ ਲੈਣੀ ਨਹੀਂ ਚਾਹੀਦੀ, ਨਾਮ ਕਰਾ ਕੇ ਹੀ ਕਾਰ ਲੈਣੀ ਚਾਹੀਦੀ ਹੈਗੀ। ਇਹ ਫਾਇਦਾ ਬਈ ਤੁਹਾਡਾ ਹਨਾ, ਜਿਹੜੇ ਬਈ ਹਨਾ ਅਸੀਂ ਲਈ ਫਿਰਦੇ ਆ ਬਈ, ਇਹਦੇ ਰਿਸਕ ਬਾਅਦ ਚੋਂ ਪਤਾ ਲੱਗਦੇ ਨੇ ਬਈ ਹਨਾ, ਵੀ ਇਹਨਾਂ ਸਾਈਡ ਇਫੈਕਟ ਕੀ ਹੁੰਦੇ ਨੇ।
ਬਿਲਕੁਲ ਜੀ ਬਿਲਕੁਲ। ਜਿਹੜੇ ਭਰਾ ਅੱਜ ਕੱਲ੍ਹ ਵੇਚਣ ਜਾਂਦੇ ਨੇ ਗੱਡੀ, ਉਹਨਾਂ ਦੇ ਅੰਦਰ ਸਾਰਿਆਂ ਨਾਲੋਂ ਵੱਡਾ ਧੜਕੂ ਹੁੰਦਾ ਵੀ ਸਾਡੀ ਗੱਡੀ ਕਿਤੇ ਕ੍ਰਿਮੀਨਲ ਬੰਦੇ ਕੋਲ ਨਾ ਚਲੀ ਜਾਵੇ।
ਹੂੰ ਹਾਂ
ਬਈ ਸਾਡੇ ਕੋਲ ਇਹ ਚੀਜ਼ ਦੀ ਸੇਫਟੀ ਆ, ਕਾਰ ਚੌਵੀ ਦਾ ਪ੍ਰੋਮਿਸ ਵੀ ਆ, ਤੁਸੀਂ ਦੇਖ ਸਕਦੇ ਹੋ, ਤੇ ਸਾਡਾ ਵੀ ਪ੍ਰੋਮਿਸ ਆ।
ਹੂੰ ਹਾਂਜੀ। ਸੰਗਰੂਰ ਜ਼ਿਲ੍ਹੇ ਦੇ ਇੱਕੋ ਇੱਕ ਹਨਾ ਵੀ ਆਪਾਂ ਕਹਿ ਦਈਏ ਬਾਈ ਹੋਰਾਂ ਲਵੇ ਬ੍ਰਾਂਚ ਹੈਗੀ ਤੇ ਬਈ ਹਨਾ ਇੱਥੋਂ ਬਸ ਜਿਵੇਂ ਮੈਂ ਪਹਿਲਾਂ ਕਿਹਾ ਵੀ ਕਾਰ ਨਾਮ ਕਰਾਏ ਤੋਂ ਬਿਨਾਂ ਨਹੀਂ ਮਿਲਣੀ। ਅੱਜ ਜਿਹੜੀਆਂ ਕਾਰਾਂ ਨੇ ਤੁਹਾਨੂੰ ਸਾਰੀਆਂ ਕਾਰਾਂ ਮੈਂ ਦਿਖਾਉਣਾ ਬਈ ਹਨਾ। ਬਾਈ ਨੂੰ ਕਹਿਣਾ ਇੱਕ ਵਾਰ ਬਈ ਹਨਾ ਇੱਧਰ ਕਾਰਾਂ ਦਿਖਾਓ, ਜਿਹਦੇ ਵਿੱਚ ਤੁਹਾਨੂੰ K ten, I ten ਔਰ ਰਿਟਜ਼ ਤੇ ਸਾਰੀਆਂ ਕਾਰਾਂ, ਜਿੱਦਾਂ ਲਾਈਕ ਸਕੋਰਪੀਓ ਆਹ ਦੇਖੋ ਬਈ ਹਨਾ, ਬੀਸਟ, ਇਹ ਕਾਰ ਮਿਲਣੀ ਆ ਤੁਹਾਨੂੰ। ਆਡੀ ਮਤਲਬ ਲੋ ਸੈਗਮੈਂਟ ਤੋਂ ਲੈ ਕੇ ਪ੍ਰੀਮੀਅਮ ਸੈਗਮੈਂਟ ਦੀਆਂ ਸਾਰੀਆਂ ਕਾਰਾਂ ਤੁਹਾਨੂੰ ਆਪਾਂ ਇਸ ਬਲੌਗ ਦੇ ਵਿੱਚ ਦਵਾਂਗੇ। ਕਿਸੇ ਬਾਈ ਨੇ ਵੀ ਕੋਈ ਕਾਰ ਲੈਣੀ ਆ, ਹੁਣ ਦੇਖਿਓ ਬਾਈ ਹਨਾ, ਤੁਹਾਨੂੰ ਸਾਰੀਆਂ ਕਾਰਾਂ ਇੱਕ ਵਾਰ ਮੈਂ ਰੂਬਰੂ ਕਰਾ ਰਿਹਾ ਵੀ ਆਹ ਕਾਰਾਂ ਤੁਹਾਨੂੰ ਇਸ ਬਲੌਗ ਦੇ ਵਿੱਚ ਮਿਲਣੀਆਂ ਨੇ। ਵੀਰੇ ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ ਜੀ?
ਇਹ ਆਪਣਾ ਧੂਰੀ ਕਾਰ ਬਾਜ਼ਾਰ ਜਿਹੜਾ ਆਪਣਾ ਸੰਗਰੂਰ ਦੇ ਵਿੱਚ ਆਪਣੀ ਬ੍ਰਾਂਚ ਹੈ, ਤੇ ਉੱਥੇ ਇਸ ਤੋਂ ਇਲਾਵਾ ਜੀ ਅਮਰਗੜ੍ਹ, ਪਹੀੜ, ਬਰਨਾਲਾ, ਤਿੰਨ ਬ੍ਰਾਂਚਾਂ ਆਪਣੀ ਹੋਰ, ਮਤਲਬ ਟੋਟਲ ਚਾਰ ਬ੍ਰਾਂਚਾਂ ਨੇ।
ਹਾਂਜੀ, ਇਸ ਤੋਂ ਇਲਾਵਾ? ਹਾਂਜੀ, ਠੀਕ ਹੈ ਜੀ। ਮਤਲਬ ਗੱਲ ਕਰਾਂ ਵੀ ਆਪਣੇ ਲਵੇ ਇੱਕ ਟਾਈਮ ਦੇ ਉੱਤੇ ਡੇਢ ਸੌ ਕਾਰ ਦੇ ਲਗਭਗ ਹੋਣੀ ਹੈ ਅੰਦਾਜ਼ਾ ਨਾ।
ਹਾਂਜੀ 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 ਹਾਂ ਬਿਲਕੁਲ।
ਤੇ ਲੋਨ ਵਗੈਰਾ ਦੀ ਫੈਸਿਲਿਟੀ ਕੀ ਹੈ ਅੱਜ?
ਲੋਨ ਦੀ ਫੈਸਿਲਿਟੀ ਕਈ ਕਾਰਾਂ ਨੇ ਸਾਡੇ ਕੋਲ ਜਿਹੜੀਆਂ ਉਹ 'ਚ ਸੌ ਪਰਸੈਂਟ ਵੀ ਹੈਗੀ ਆ, ਤੇ ਲਗਭਗ ਸੱਤਰ ਪਝੱਤਰ ਤਾਂ ਹਰੇਕ ਦੀ ਹੋਈ ਨੇ, ਸੱਤਰ ਪਰਸੈਂਟ ਪਝੱਤਰ ਪਰਸੈਂਟ ਘੱਟ ਵਿਆਜ।
ਠੀਕ ਹੈ, ਠੀਕ ਹੈ। ਵੀ ਗੱਲ ਕਰਾਂ ਵੀ ਪੰਜ ਲੱਖ ਦੀ ਕਾਰ ਪਿੱਛੇ ਵੀ ਪੰਜਾਹ ਹਜ਼ਾਰ ਜਾਂ ਲੱਖ ਰੁਪਏ ਦੇ ਕੇ ਕਾਰ ਮਿਲ ਜਾਣੀ ਹੈ।
ਬਸ ਬਸ, ਹਾਂਜੀ
ਠੀਕ ਹੈ, ਜਿਹੜਾ ਮੇਨ ਇਹੀ ਆ। ਬਾਕੀ ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਵੀ ਹਨਾ ਜੋ।
ਹਾਂ। ਜਿਹੜਾ ਬਾਕੀ ਆਪਣਾ ਕਨਸੈਪਟ ਚੱਲਦਾ ਕਾਰ ਮੇਲੇ ਵਾਲਾ ਸੀ, ਉਹ ਮੌਕੇ ਤੇ ਲੋਨ ਦਸ ਮਿੰਟਾਂ 'ਚ ਲੋਨ ਕਰਾ ਕੇ ਦਿੰਦੇ ਅਗਲੇ ਨੂੰ।
ਹਾਂ, ਤੁਸੀਂ ਮਹੀਨੇ ਦੇ ਲਾਸਟ ਸੰਡੇ।
ਐਤਵਾਰ ਇਸ ਵਾਰ ਤੇਈ ਨੂੰ ਹੈ, ਅਗਲੀ ਵਾਰ ਤੋਂ ਅਸੀਂ ਚੇਂਜ ਕਰ ਰਹੇ ਹਾਂ, ਸੈਕਿੰਡ ਸੰਡੇ ਕਰ ਰਹੇ ਹਾਂ ਜੀ, ਉਹ ਦਿੱਕਤ ਹੈ।
ਹਾਂਜੀ, ਠੀਕ ਹੈ, ਮਤਲਬ ਸਟਾਰਟਿੰਗ ਜੀ।
ਹਾਂਜੀ ਹਾਂ, ਹਾਂਜੀ ਹਾਂ।
ਠੀਕ ਹੈ ਜੀ,
ਇਸ ਵਾਰ ਤੇਈ ਫਰਵਰੀ ਨੂੰ ਅਮਰਗੜ੍ਹ ਸਾਡਾ ਹੈਗਾ ਕਾਰ ਮੇਲਾ
ਠੀਕ ਹੈ। ਕਾਰ ਮੇਲਾ ਉੱਥੇ ਲਗਭਗ ਦੋ ਸੌ ਕਾਰ ਤੋਂ ਪਾਰ ਕਾਰ ਬਈ ਖੜੀ ਹੁੰਦੀ ਹੈ, ਤੇ ਜਿਹੜੀ ਵੀ ਕਾਰ ਤੁਹਾਨੂੰ ਅਗਰ ਤੁਹਾਨੂੰ ਨੀਡ ਹੈ ਤਾਂ ਉਹ ਕਾਰ ਤੁਸੀਂ ਤੋਂ ਖਰੀਦ ਸਕਦੇ ਹੋ।
ਦੋ ਸੌ। ਹਾਂਜੀ ਹਾਂ,
ਦੋ ਘੰਟੇ ਚ ਲੋਨ ਕਰਾ ਕੇ ਕਾਰ ਦਾ ਸਟੀਅਰਿੰਗ ਤੁਹਾਨੂੰ ਫੜਾ ਦਾਂਗੇ ਆਪਾਂ।
ਡਿਲੀਵਰ ਕਰ ਦਈਦੀ ਆ।
ਠੀਕ ਹੈ ਬਈ, ਦੁਬਾਰੋਂ ਗੱਲ ਨੋਟ ਕਰ ਲਓ, ਦੋ ਘੰਟੇ ਚ ਕਾਰ ਦਾ ਲੋਨ ਕਰਾ ਕੇ ਸਟੀਅਰਿੰਗ ਤੁਹਾਡੇ ਹੱਥ 'ਚ।
ਬਿਲਕੁਲ ਜੀ, ਬਿਲਕੁਲ। ਹੱਥ 'ਚ।
ਠੀਕ ਹੈ ਬਈ। ਤੇ ਹੁਣ ਆਪਾਂ ਪਹਿਲੀ ਕਾਰ ਸਕੋਰਪੀਓ ਬਈ, ਸਭ ਦੀ ਹਰਮਨ ਪਿਆਰੀ ਕਾਰ ਹੈ, ਆਪਾਂ ਵੀ ਰੱਖੀ ਸੀਗੀ ਤੇ ਹੁਣ ਆਪਾਂ ਅਪਗ੍ਰੇਡ ਕਰਾਂਗੇ ਥੋੜੇ ਟਾਈਮ ਨੂੰ।
ਹਾਂਜੀ ਹਾਂ।
ਇਹ ਵੀਰੇ ਮਾਡਲ?
ਦੋ ਹਜ਼ਾਰ ਪੰਦਰਾਂ ਐਸ ਦਸ ਮਾਡਲ ਚ ਹੈ ਜੀ ਇਹ, ਸੈਕੰਡ ਓਨਰ, ਪੰਜਾਬ ਨੰਬਰ ਹੈ, ਟਾਇਰ ਲਾਏ ਨਵੇਂ ਨੇ, ਲਗਭਗ ਓਰੀਜਨਲ ਪੇਂਟ ਦੀ ਉਹ ਗੱਡੀ ਆ।
ਹਾਂਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ,
ਮਤਲਬ ਆਪਾਂ ਗੱਲ ਇਹ ਵੀ ਕਰਦੇ ਨੇ ਵੀ ਸਰਟੀਫਾਈਡ ਰਿਪੋਰਟ ਵੀ ਦਿੰਦੇ ਆ, ਧੂਰੀ ਕਾਰ ਬਾਜ਼ਾਰ ਤਾਂ ਆਇਆ ਕਰੋ ਵੀ ਸਰਟੀਫਾਈਡ ਰਿਪੋਰਟ ਦਿੰਦੇ ਆਪਾਂ।
ਹਾਂ ਹਾਂ ਹਾਂ, ਠੀਕ ਹੈ ਜੀ,
ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕਾਰ ਆ, ਸੀਟ ਸੂਟ ਕਵਰ ਸਾਰੇ ਪਾਸੇ ਓਕੇ ਨੇ।
ਓਕੇ। ਇਹ ਤਾਂ ਜਿੰਨੀ ਮਰਜ਼ੀ ਚੱਲ ਜੇ ਵੀਰੇ, ਇਹਦੇ ਨੂੰ ਕੁਝ ਨਹੀਂ ਹੁੰਦਾ ਜੀ, ਛੋਟਾ ਰਫ ਐਂਡ ਟਫ ਗੱਡੀਆਂ ਹੁੰਦੀਆਂ।
ਝੋਟਾ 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 ਜੀ। ਹਾਂਜੀ ਹਾਂ,
ਬਾਕੀ ਬਈ ਹਨਾ ਕਾਰ ਚਲਾ ਕੇ ਤੁਹਾਨੂੰ ਪਤਾ ਲੱਗ ਜਾਣਾ।
ਹਾਂਜੀ ਹਾਂ,
ਜਿਵੇਂ ਬਾਈ ਕਹਿੰਦਾ ਨਾ ਵੀ ਹਨਾ ਵੀ ਅਸੀਂ ਕੋਈ ਨਾਲ ਚੈੱਕ ਚੁੱਕ ਕਰਨ ਨੂੰ ਜੋ ਮਰਜ਼ੀ ਲਿਆਓ ਬਈ ਬੰਦਾ, ਬਸ ਉਹ ਉਹ ਨਾ ਹੋਵੇ ਵੀ ਆਪਾਂ ਕਹਿੰਦੇ ਵੀ ਉਂਗਲ ਲਾਉਣ ਵਾਲਾ ਵੀ ਭਾਈ ਯਾਰ ਹਨਾ।
ਹਾਂਜੀ ਹਾਂ। ਬਹੁਤ ਆਉਂਦੇ ਨੇ, ਲੇਕਿਨ ਪਰ ਸਾਨੂੰ ਆਪਣੀ ਕਾਬਲੀਅਤ ਤੇ ਯਕੀਨ ਹੈ।
ਹੂੰ ਵੀ ਵਧੀਆ ਬੰਦਾ ਲੈ ਕੇ ਆਓ ਜੇ ਚੈੱਕ ਵੀ ਕਰਾਉਣੀ ਹੈ, ਪਰ ਬਈ ਹਨਾ ਉਹ ਮਾੜੀ ਕਾਰ ਨਹੀਂ ਮਿਲਦੀ ਹਨਾ ਆਪਾਂ
ਉਹ ਕਹਿੰਦੇ ਨੇ ਟੁੱਚਰ ਲਾਉਣ ਵਾਲਾ ਬੰਦਾ ਵੀ ਹਾਂ ਕਰ ਜਾਂਦਾ ਯਾਰ, ਇਹ ਤੋਂ ਵਧੀਆ ਤਾਂ ਡੀਲਿੰਗ ਨਹੀਂ ਮਿਲ ਸਕਦੀ।
ਵੀ ਇੱਥੇ ਐਡ।
ਮਤਲਬ ਸਾਡੇ ਸਟਾਫ ਦੀ ਡੀਲਿੰਗ, ਸਾਡਾ ਦੱਸਣ ਦਾ, ਸਾਡਾ ਰਵੱਈਆ, ਸਾਰੇ ਸਾਡੇ ਬਹੁਤ ਵਧੀਆ ਸਟਾਫ ਸਾਡਾ ਕੰਮ ਕਰਦਾ ਪਿੱਛੇ।
ਹਾਂ, ਬਾਕੀ ਭਰਾ ਆਪਾਂ ਨੂੰ ਜਾਣਦੇ ਨੇ ਬਈ ਹਨਾ ਵੀ ਆਪਾਂ ਕਿੰਨਾ ਕੁ ਸਟੈਂਡ ਕਰਦੇ ਆ ਬਈ ਹਨਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਤੇ ਇਹ ਕਾਰ ਆ ਮਾਡਲ ਦੋ ਹਜ਼ਾਰ ਆਪਣਾ ਸੀਗਾ ਪੰਦਰਾਂ, ਸਵਾ ਨੌ ਲੱਖ ਰੁਪਏ ਦਾ।
ਦੋ ਹਜ਼ਾਰ ਪੰਦਰਾਂ ਜੀ ਇਹ, ਸਵਾ ਨੌ ਲੱਖ ਦੀ ਹੈ,
ਠੀਕ ਹੈ ਵੀਰੇ, ਕਾਰ ਸੋਹਣੀ ਹੈ, ਚਲਾਵਾ ਚਲੂਵਾ।
ਪੂਰੀ ਟੌਪ ਦੀ, ਪੂਰੀ ਟੌਪ ਦੀ, ਕਿਸੇ ਪਾਸੇ ਕੋਈ ਦਿੱਕਤ ਨਹੀਂ ਆਊ ਤੁਹਾਨੂੰ ਗੱਡੀ ਦੇ ਵਿੱਚ।
ਠੀਕ ਹੈ ਜੀ। ਲਓ ਜੀ, ਹੁਣ ਛੋਟੀ ਕਾਰ ਦੇ ਦਈਏ ਪਰ ਆਪਾਂ ਹੁਣ ਵੱਡੀ ਕਾਰ ਤਾਂ ਆਪਾਂ ਦੇ ਹੀ ਦਿੱਤੀ ਤੇ ਛੋਟੀ ਕਾਰ ਹੈਗੀ ਆਪਣੇ ਲਈ।
ਹਾਂਜੀ ਹਾਂ, ਦਸ ਦਸ ਮਾਡਲ ਕੇ ਦਸ ਹੈ ਜੀ ਇਹ, ਤੇ ਸਿਲਵਰ ਰੰਗ 'ਚ ਆ, ਵਧੀਆ ਕਾਰ ਹੈ, ਪਹਿਲੇ ਨਾਂ ਦੀ ਆ।
ਹਾਂਜੀ, ਹੂੰ ਹੂੰ ਹੂੰ
ਇਹ ਗੱਡੀ ਦਾ ਰੇਟ ਇੱਕ ਅੱਸੀ ਜੀ, ਅੱਸੀ ਹਜ਼ਾਰ।
ਇੱਕ ਲੱਖ ਅੱਸੀ ਹਜ਼ਾਰ। ਠੀਕ ਹੈ ਵੀਰੇ। ਤੇ ਕਾਰ ਚਲਾਵੇ ਦੀ ਬੰਬ, ਨੰਬਰ ਵੀ ਤੁਹਾਡਾ ਪੇੜਾ ਸਤਾਈ ਸਤਾਈ।
ਪੂਰੀ ਟੌਪ ਦੀ ਗੱਡੀ ਆ, ਪੂਰੀ ਟੌਪ ਦੀ, ਪੂਰੀ ਟੌਪ, ਨੰਬਰ ਪੰਜਾਬ। ਹਾਂਜੀ
ਇਹ ਵੀਰੇ ਅਗਲੀ ਕਾਰ ਆ ਗਈ ਆਪਣੇ ਲਵੇ ਆਈਟਨ ਗ੍ਰੈਂਡ ਬਈ, ਆਹ ਚੈੱਕ ਕਰੋ ਬਈ ਹਨਾ।
ਹਾਂਜੀ ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਆ ਗੁਰਸ਼ਰਨ ਜੀ ਇਹ, ਤੇ ਵਿਦ ਸੀ ਐਨ ਜੀ ਆ, power window, power steering, alloy ਟਾਇਰ ਨਵੇਂ ਨੇ।
ਹਾਂਜੀ, ਸੀ ਐਨ ਜੀ ਵਾਲੀ। ਠੀਕ ਹੈ ਜੀ, ਹਾਂ ਹਾਂ ਹਾਂ,
ਮਤਲਬ ਕਿਸੇ ਬੰਦੇ ਨੇ ਅਠਾਈ ਤੀਹ ਦੀ ਐਵਰੇਜ ਲੈਣੀ ਆ ਤਾਂ ਆਹੀ ਗੱਡੀ ਲੈ ਲਓ, ਪੈਟਰੋਲ ਜੋ ਵੀ ਆ, ਮਤਲਬ ਸੀ ਐਨ ਜੀ ਦੇ ਪੈਟਰੋਲ ਇੰਜਨ ਵਾਲੀ।
ਠੀਕ ਹੈ ਜੀ, ਪੈਟਰੋਲ ਸੀ ਐਨ ਜੀ। ਠੀਕ ਹੈ ਵੀਰੇ।
ਹੂੰ
ਅੱਛਾ, ਤੇ ਹੁਣ ਇਹਦੀ ਗੱਲ ਕਰਾਏ ਕਿੰਨੇ ਦੀ ਦਵਾਂਗੇ ਆਪਾਂ?
ਇਹ ਗੱਡੀ ਹੈਗੀ ਹੈ ਜੀ ਸਾਢੇ ਚਾਰ ਲੱਖ ਰੁਪਏ ਦੀ ਰੇਂਜ, ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ। ਲੈ ਵੀ ਅਠਾਰਾਂ ਮਾਡਲ, ਪੰਜਾਬ ਨੰਬਰ, ਪਟਿਆਲੇ ਦਾ ਬਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਅਲਾਏ ਕਾਰ ਨੂੰ ਲੱਗੇ ਹੋਏ ਨੇ, ਟਾਇਰ ਬਿਲਕੁਲ ਨਵੇਂ ਪਏ ਨੇ, ਚਲਾਵਾ ਵਧੀਆ ਪੂਰਾ।
ਹਾਂਜੀ ਹਾਂ, ਪੂਰਾ ਟੌਪ ਦਾ ਜੀ, ਪੂਰਾ ਨਵਾਂ ਚਲਾਵਾ ਜੀ, ਓਰੀਜਨਲ ਪੇਂਟ।
ਠੀਕ ਹੈ ਵੀਰੇ। ਤੇ ਆ ਗਈ ਰੇਟਸ ਆਪਣੇ ਲਵੇ।
ਰੇਟ ਜਾ ਗਈ ਜੀ ਦੋ ਹਜ਼ਾਰ ਗਿਆਰਾਂ ਜੀ ਇਹ, ਬਹੁਤ ਸੋਹਣੀ ਗੱਡੀ, ਪਹਿਲੇ ਨਾਂ ਦੀ ਕਾਰ ਹੈ।
ਹਾਂਜੀ, First owner.
ਮਤਲਬ ਲਗਭਗ ਹੁਣ ਤੁਹਾਨੂੰ ਸਾਡੇ ਕੋਲ ਦੇਖਣਗੇ ਪੰਜਾਬ ਨੰਬਰ ਗੱਡੀਆਂ, ਅੱਗੇ ਆਪਾਂ ਵੀਡੀਓ ਕਰਦੇ ਦਿੱਲੀ ਨੰਬਰ, ਇਹ ਨੰਬਰ, ਮਤਲਬ ਜ਼ਿਆਦਾਤਰ ਤੁਹਾਨੂੰ ਪੰਜਾਬ।
ਹਾਂ, ਵੀ ਹੁਣ ਮਤਲਬ ਵੀ ਆਪਾਂ ਪੰਜਾਬ 'ਚ ਹੀ ਰਹਿਣ ਲੱਗ ਗਏ ਜ਼ਿਆਦਾ।
ਹਾਂ ਜੀ ਹਾਂ, ਹੁਣ ਆਪਾਂ ਇਹ ਆ ਵੀ ਆਪਣੇ 'ਚ ਇਹੀ ਕਮੀ ਸੀ ਵੀ ਆਪਾਂ ਪੰਜਾਬ ਨੰਬਰ ਹਰੇਕ ਕਹਿੰਦਾ ਸੀ ਪੰਜਾਬ ਨੰਬਰ ਲੈ ਆਓ।
ਠੀਕ ਹੈ ਜੀ,
ਹੁਣ ਪੰਜਾਬ ਨੰਬਰ ਹਰੇਕ ਬ੍ਰਾਂਚ 'ਚ ਤੁਹਾਨੂੰ ਪੰਜਾਬ ਨੰਬਰ ਗੱਡੀ ਮਿਲੂਗੀ।
ਠੀਕ ਹੈ ਜੀ, ਓਕੇ। ਇਹ ਹਾਂਜੀ, ਠੀਕ ਹੈ।
ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ ਇਹ, ਓਰੀਜਨਲ ਪੇਂਟ 'ਚ ਆ, ਪਹਿਲੇ ਨਾਮ ਹੈ ਤੇ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਰੇਂਜ 'ਚ ਆ।
ਹਾਂ ਹਾਂ, ਦੋ ਵੀਹ ਦੇ ਵਿੱਚ।
ਪਿੱਛੇ ਜੇ ਮੈਂ ਇਹਦੀ ਵੀਡੀਓ ਵੀ ਕਰੀ ਸੀ, ਉਹ ਮੈਂ ਕਹਿੰਦਾ ਕੇ ਦਸ ਦੇ ਰੇਟ 'ਚ ਹੀ ਆ।
ਠੀਕ ਹੈ। ਆ ਉਹ ਤਾਂ ਅਪਗ੍ਰੇਡ ਵਰ ਦੇਣਾ ਇਹ ਨਾਲੇ।
ਕੇ ਦਸ ਦੇ ਰੇਟ 'ਚ ਕਿੰਨਾ ਫਰਕ। ਹਾਂ ਜੀ ਹਾਂ, ਨਾਲ ਡੀਜ਼ਲ ਦੀ ਡੀਜ਼ਲ।
ਤੇ ਆ ਆ ਗਈ ਆਪਣੇ ਲਈ ਬਈ
ਇਹ ਆ ਗਈ ਜੀ ਦੋ ਹਜ਼ਾਰ ਉੱਨੀ, ਦੋ ਹਜ਼ਾਰ ਉੱਨੀ ਮਾਡਲ ਗੱਡੀ ਆ ਇਹ, ਕੇ ਦਸ ਪੰਜਾਬ ਨੰਬਰ ਆ ਜੀ।
ਉੱਨੀ, ਲੈ ਬਈ ਪੰਜਾਬ ਨੰਬਰ।
ਦੇਖੋ ਲੱਗਣਗੇ ਜੀ, ਲੱਗਣਗੀਆਂ, ਹੋਰ ਲਾ ਕੇ ਦੇਵਾਂਗੇ ਹੈ ਜੀ।
ਇਹ ਸਿਕਿਉਰਿਟੀ ਨੰਬਰ ਪਲੇਟਾਂ ਲੱਗਣਗੀਆਂ। ਤੇ ਆਪਣੀ ਆ ਆ ਗਈ, ਇਹ ਅਲਾਏ ਟਾਇਰ ਸੋਹਣੇ ਪਏ ਨੇ ਆਪਣੇ ਬਈ।
ਹਾਂ ਜੀ ਹਾਂ, ਲਾਈਟ ਟਾਇਰ ਨਵੇਂ ਨੇ।
ਇੱਕ ਇਹ ਜਾਇਜ਼ ਜਾਇਜ਼ ਕਿੰਨੇ ਦੀ ਦੇ ਦਾਂਗੇ?
ਇਹ ਸਿਰਫ ਸਵਾ ਤਿੰਨ ਲੱਖ ਦੀ ਦੇ ਦਾਂਗੇ ਜੀ, ਉੱਨੀ ਮਾਡਲ, ਔਰ ਤਿੰਨ ਲੱਖ ਦਾ ਲੋਨ ਵੀ ਕਰਾ ਦਾਂਗੇ ਤੇ।
ਉੱਨੀ ਮਾਡਲ। ਲੈ ਬਈ, ਲੈ ਸਿਰਫ ਪੱਚੀ ਹਜ਼ਾਰ ਰੁਪਏ ਦੇ ਕੇ ਆਹ ਦੋ ਹਜ਼ਾਰ ਉੱਨੀ ਮਾਡਲ ਕੇ ਟੈਨ ਤੁਸੀਂ ਬਈ ਹਨਾ ਘਰੇ ਲਿਜਾ ਸਕਦੇ ਹੈਗੇ।
ਹੂੰ
ਤੇ ਅਗਰ ਤੁਸੀਂ ਇਹੀ ਸੰਡੇ ਆਪਣਾ ਕਾਰ ਬਾਜ਼ਾਰ ਚ ਆਉਂਗੇ ਤਾਂ ਬਈ ਹਨਾ ਦੋ ਘੰਟੇ ਦਾ ਲੋਨ ਕਰਾ ਕੇ ਤੁਹਾਡਾ ਫੜਾ ਦਾਂਗੇ ਆਪਾਂ। ਠੀਕ ਹੈ ਵੀਰੇ। ਤੇ ਆ ਜਾਓ, ਹੁਣ ਤੁਹਾਨੂੰ ਪ੍ਰੀਮੀਅਮ ਸੈਗਮੈਂਟ ਤੇ ਲੈ ਕੇ ਚੱਲਾਂ ਬਈ ਜੇ। ਤੇ ਆ ਆ ਗਈ ਕਾਰ ਆਪਣੇ ਲਵੇ Audi Q three three, ਬਾਰਾਂ ਮਾਡਲ, ਨੌਵੇਂ ਮਹੀਨੇ ਦੀ, ਉਨੱਤੀ ਤਰੀਕ ਦੀ ਨਿਕਲੀ ਹੋਈ ਹੈ।
Audi Q three ਦੋ ਹਜ਼ਾਰ ਬਾਰਾਂ। ਹਾਂਜੀ ਹਾਂ, ਹਾਂਜੀ, ਪ੍ਰੀਮੀਅਮ ਪਲੱਸ ਆ, ਸਨਰੂਫ ਵਾਲੀ ਆ, ਵੱਡਾ।
ਅੱਛਾ, ਵੱਡਾ ਪੈਨੋਰਾਮਿਕ ਸਨਰੂਫ।
ਹਾਂਜੀ ਹਾਂ, ਤੇ ਕੰਡੀਸ਼ਨ ਵਾਈਜ਼ ਬਿਲਕੁਲ ਓਕੇ ਆ ਗੱਡੀ।
ਠੀਕ ਹੈ ਜੀ। ਹਾਂਜੀ ਹਾਂਜੀ,
ਫਰੰਟ ਸ਼ੀਸ਼ਾ ਕਰੈਕ ਆ, ਲੇਕਿਨ ਹੈਗਾ ਨਾਲ ਦਾ ਹੀ ਆ।
ਓਰੀਜਨਲ ਹੈ।
ਹਾਂਜੀ, ਓਰੀਜਨਲ ਆ।
ਲੈ ਵੀ ਭਾਈ ਹੈ ਨਾ, ਆਡੀ ਅਗਰ ਕਿਸੇ ਨੇ ਕੋਈ ਲੈਣੀ ਹੈ ਕਾਰ ਪੰਜਾਬ ਨੰਬਰ ਦੀ, ਕਾਰ ਦੇਖੋ, ਕਾਰ ਸੁਣ।
ਐਸਯੂਵੀ ਟਾਈਪ ਆਡੀ ਮੰਗਦੇ ਆ, ਸਾਡੇ ਕੋਲ ਦੋਨੇ ਹੈਗੀਆਂ, ਸਡਾਨ ਵੀ ਤੁਹਾਨੂੰ ਦਿਖਾਉਂਦੇ ਬਾਅਦ ਚ।
ਹੂੰ, ਠੀਕ ਹੈ ਜੀ। ਆ ਚੱਕੋ।
ਇਹ ਐਸਯੂਵੀ ਟਾਈਪ ਆ ਗਈ, ਐਸਯੂਵੀ ਆ ਗਈ, ਪਿਓਰ ਐਸਯੂਵੀ ਆ ਗਈ, ਟਾਈਪ ਨਹੀਂ ਹੈ ਜੀ।
ਹੂੰ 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 ਕਾਰ ਸੋਹਣੀ ਹੈ, ਵਧੀਆ ਕਾਰ।
ਤੇ ਪੂਰੀ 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 ਓਕੇ ਕਾਰ ਹੈ, ਚਲਾਵਾ ਚਲੂਵਾ ਬਿਲਕੁਲ ਮਸਤ ਆ ਗੱਡੀ ਦਾ।
ਹੂੰ, ਠੀਕ ਹੈ। ਤੇ ਮਾਡਲ ਦੋ ਹਜ਼ਾਰ ਬਾਰਾਂ, ਰੇਟ ਹੈਗਾ ਅੰਡਰ ਦਸ ਲੱਖ।
ਤੇ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਰੇਟ ਇਹ, ਹਾਂ ਹਾਂ ਜੀ, ਗੱਡੀ ਦੇਖੋ ਸੱਠ ਲੱਖ ਦੀ ਗੱਡੀ ਤੁਹਾਨੂੰ ਦਵਾਂਗੇ ਆਪਾਂ ਅੱਠ ਲੱਖ ਦੀ,
ਗੱਡੀ ਸੱਠ ਲੱਖ ਦੀ ਤੇ ਹੁਣ ਦਵਾਂਗੇ ਅੱਠ ਲੱਖ ਦੀ।
ਅੱਠ ਲੱਖ ਦੀ।
ਤੇ ਕਾਰ ਹੈਗੀ ਪੰਜਾਬ ਨੰਬਰ, Audi Q three।
ਹਾਂਜੀ,
ਲੈ ਜਾਓ ਬਾਈ ਮਿੱਤਰੋ, ਜੇ ਕਿਸੇ ਨੇ ਕਾਰ ਲੈ ਜਾਣੀ ਆ, ਪ੍ਰੀਮੀਅਮ ਕਾਰ ਦਾ ਸੁਪਨਾ ਪੂਰਾ ਕਰਨਾ ਤਾਂ ਆਹ ਕਾਰ ਲਿਜਾ ਸਕਦੇ ਹੋ। ਆ ਆ ਗਈ ਆਪਣੇ ਲਵੇ ਹੁਣ ਦਿੱਲੀ ਨੰਬਰ ਦੀ ਸਿਆਜ਼, ਇਹ ਮਾਡਲ।
ਸਤਾਰਾਂ ਮਾਡਲ, ਸਤਾਰਾਂ ਮਾਡਲ ਸਿਆਜ ਹੈ, ਸਤਾਰਾਂ ਮਾਡਲ ਸਿਆਜ ਹੈ ਜੀ।
ਹਾਂਜੀ,
ਇਹ ਹੁਣੀ ਆਈ ਹੋਈ ਹੈ ਸਾਡੇ ਕੋਲ, ਇਹ ਸੋਹਣੀ ਕਾਰ ਆ ਪੂਰੀ
ਓਕੇ। ਕੋਈ ਕੋਈ ਰੱਖ ਰਹੀ ਹਾਲੇ ਵੀ ਬਾਹਰਲੇ ਨੰਬਰ ਦੀ ਨਾ।
ਹੈ ਜੀ। ਵੀ ਡੀ I ਆ ਗਈ ਜੀ ਇਹ, ਵੀ ਡੀ I ਹਾਈਬ੍ਰਿਡ ਦੇ ਵਿੱਚ, ਹਾਈਬ੍ਰਿਡ ਵੀ ਡੀ I ਆ ਤੇ ਸਤਾਰਾਂ ਮਾਡਲ।
ਠੀਕ ਹੈ, ਹਾਈਬ੍ਰਿਡ, ਪੱਚੀ ਪਾਰ ਐਵਰੇਜ। ਹਾਂਜੀ, ਲੈ ਵੀ ਰੇਟ ਬਾਹਰੋਂ ਆਇਆ ਸਾਢੇ ਚਾਰ ਲੱਖ ਰੁਪਿਆ, ਸਾਰਾ ਮਾਡਲ ਦਾ ਸਾਢੇ ਚਾਰ ਲੱਖ ਐਨ ਓ ਸੀ ਨਾਲ।
ਰੇਟ ਆਇਆ ਜੀ ਉੱਪਰੋਂ, ਉੱਪਰੋਂ ਆਇਆ ਰੇਟ ਸਾਢੇ ਚਾਰ ਲੱਖ ਜੀ।
ਠੀਕ ਹੈ ਵੀਰੇ। ਤੇ ਆ ਵੀ ਹੈਗੀ ਆਪਣੀ
ਠੀਕ ਹੈ ਜੀ। ਉਹ ਹਾਂ ਜੀ ਹਾਂ, ਦੋ ਖੜੀਆਂ ਨੇ ਉਹ। ਅੱਛਾ ਪਿੱਛੇ ਤਾਂ ਤੁਹਾਡੀ ਆ, ਉਹ ਤਾਂ ਤੁਹਾਡੇ ਵਾਲੀ ਆ ਗਈ।
ਨਾ, ਉਹ ਪਰਲੀ ਨਹੀਂ, ਪਰਲੀ ਤਾਂ ਆਪਣੀ ਆ। ਕਿਆ ਕਰਦੀ ਉਹ?
ਇਹ ਆ ਗਈ ਜੀ ਆਟੋਮੈਟਿਕ ਸਵਿਫਟ, ਆਟੋਮੈਟਿਕ ਮੰਗਦੇ ਗੁਰਸ਼ਰਨ ਜੀ ਆਪਣੇ ਕੋਲ।
ਆਟੋਮੈਟਿਕ ਅਠਾਰਾਂ, ਅੰਦਰੋਂ ਦਿਖਾਈਏ ਕਾਰ ਭਈਆ, ਚੱਕੋ ਆਟੋਮੈਟਿਕ। ਇੱਕ ਨਹੀਂ ਤੈਨੂੰ ਬਹੁਤ ਦਿਖਾਊਂਗਾ, ਨੀਵੇਂ ਤੋਂ ਨੀਵਾਂ ਮਾਡਲ ਵੀ ਦਿਖਾਊਂਗਾ, ਉੱਚੇ ਤੋਂ ਉੱਚਾ ਵੀ ਦਿਖਾਊਂਗਾ।
ਹਾਂ ਜੀ ਹਾਂ, ਜਮਾਂ ਹੀ ਮਤਲਬ ਇਹ ਮੰਨੋ ਵੀ ਇੱਕ ਲੱਖ ਚਾਲੀ ਹਜ਼ਾਰ ਦੀ ਵੀ ਆਟੋਮੈਟਿਕ ਖੜੀ ਆ ਆਪਣੇ ਕੋਲ।
ਲੈ ਵੀ ਮਿੱਤਰੋ, ਇਹ ਕਾਰ ਆ ਆਟੋਮੈਟਿਕ ਸਵਿਫਟ, ਨਵੀਂ ਸ਼ੇਪ ਦੀ ਹੈ, ਕਾਰ ਸੋਹਣੀ ਹੈ, ਲੁਧਿਆਣੇ ਦਾ ਨੰਬਰ ਹੈ, ਸਿੱਧੀ ਸੀਰੀਜ਼ ਵਾਲਾ,
ਪੂਰੀ ਟੌਪ ਦੀ ਕਾਰ ਆ ਜੀ, ਪਹਿਲੇ ਨਾਂ ਦੀ ਆ, ਡੀਜ਼ਲ ਦੀ, ਵੀ ਡੀ ਆਈ।
ਡੀਜ਼ਲ ਦੀ ਨਾ। ਕਿੰਨੇ ਦੀ ਦਾਮ ਨਾਲ?
ਗੱਡੀ ਦਾ ਰੇਟ ਹੈ ਛੇ ਦਸ ਜੀ, ਸਵਾ ਪੰਜ ਸਾਢੇ ਪੰਜ ਦੇ ਵਿੱਚ ਇਹਦਾ ਉਹੀ ਸੱਤਰ ਪਝੱਤਰ ਅੱਸੀ ਪਰਸੈਂਟ ਲੋਨ ਹੋ ਜਾਊਗਾ।
ਛੇ ਲੱਖ ਦਸ ਹਜ਼ਾਰ ਰੁਪਏ। ਠੀਕ ਹੈ, ਲੈ ਵੀ ਛੇ ਲੱਖ ਦਸ ਹਜ਼ਾਰ ਰੁਪਏ ਦੀ ਕਾਰ। ਅੱਛਾ, ਓਨਰ ਕਿੰਨੇ ਖੜੀ ਹੈ?
ਪਹਿਲੇ ਨੌ ਜੀ, ਪਹਿਲੇ First owner.
ਫਸਟ ਓਨਰ। ਲੈ ਵੀ ਬਈ ਇਹ ਹੈ ਤੁਹਾਡੀ ਅਗਰ ਕਾਰ ਦੀ ਨੀਡ ਤਾਂ ਆਹ ਕਾਰ ਲੈ ਜਾਓ, ਤੁਹਾਡਾ ਲੋਨ ਲੱਖ ਦੇ ਕੇ ਕਾਰ ਤੇ ਲੋਨ ਹੋ ਜਾਣਾ ਬਈ ਹਨਾ। ਤੇ ਬਾਕੀ ਤੁਹਾਨੂੰ ਆ ਜਾਓ, ਮੈਂ ਅਗਲੀ ਕਾਰ ਦਵਾਂ ਜੇ ਅਗਲੀ ਦਵਾਂਗੇ। ਉਹ ਇਹ ਖੜੀ ਆ ਵਰਨਾ, ਮੈਂ ਆਖਦੇ ਆਡੀ ਮੂਹਰੇ ਖੜੀ ਆ। ਇਹ ਵਰਨਾ ਦੀ ਗੱਲ ਕਰੀਏ ਬਈ, ਕਿਹੜਾ ਮਾਡਲ ਹੈ?
ਇਹ ਹੈਗੇ ਜੀ ਦੋ ਹਜ਼ਾਰ ਪੰਦਰਾਂ
ਪੰਦਰਾਂ। ਲੈ ਵੀ ਪੰਦਰਾਂ ਮਾਡਲ ਹੈ, ਟਾਇਰ ਥੋੜੇ ਨੇ ਇਹਦੇ।
ਪੰਦਰਾਂ ਮਾਡਲ,
ਇਹ
ਸੈਕਿੰਡ ਓਨਰ ਕਾਰ ਆ ਜੀ, ਓਰੀਜਨਲ ਹੈ ਗੱਡੀ ਦਾ।
ਹਾਂਜੀ ਠੀਕ ਹੈ।
ਤੇ ਨੰਬਰ ਵੀ ਦੇਖੋ ਬਹੁਤ ਸੋਹਣਾ, ਗਿਆਰਾਂ।
ਐਸ ਐਸ ਐਕਸ ਹੈ ਨਾ, ਪੁਸ਼ ਬਟਨ ਸਟਾਰਟ ਹੈ, ਆਪਸ਼ਨਲ ਹੈ।
ਆਪਸ਼ਨਲ ਹੈ ਇਹ, ਆਪਸ਼ਨਲ ਹੈ, ਪੁਸ਼ ਬਟਨ ਸਟਾਰਟ ਵਾਲੀ ਹੈ ਤੇ ਆਪਣਾ ਪ੍ਰੋਜੈਕਟਰ ਲਾਈਟਾਂ ਵਾਲੀ ਹੈ ਇਹ।
ਠੀਕ ਹੈ ਜੀ। ਹੂੰ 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 ਕਿੰਨੇ ਕੁ ਦੀ ਦੇ ਦਾਂਗੇ?
ਗੱਡੀ ਦੇ ਦਾਂਗੇ ਜੀ ਇਹ ਆਪਾਂ ਸਰ ਜੀ ਸਾਢੇ ਪੰਜ ਲੱਖ ਦੀ,
ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਚ, ਮਾਡਲ ਦੋ ਹਜ਼ਾਰ ਪੰਦਰਾਂ।
ਪੰਜ ਲੱਖ, ਡਾਇਮੰਡ ਕੱਟ ਲਾਏ ਨੇ। ਹਾਂਜੀ ਹਾਂ।
ਠੀਕ ਹੈ ਵੀਰੇ, ਲੈ ਵੀ ਆ ਜਾਓ। ਆ ਆ ਗਈ ਇੱਧਰ, ਆਹੀ ਦੇ ਦਈਏ ਤੁਹਾਨੂੰ ਸਵਿਫਟ। ਇਹ ਕਿਹੜਾ ਮਾਡਲ ਹੈ?
ਸਵਿਫਟ ਆ ਗਈ ਜੀ ਇਹ ਦੋ ਹਜ਼ਾਰ
ਪੰਜਾਹ ਨੰਬਰ ਹੈ ਇਹਦਾ।
ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਜੀ।
ਹਾਂਜੀ ਹਾਂ, ਤੇ ਇਹ ਮੈਨੂਅਲ ਹੈ ਨਾ?
ਹਾਂਜੀ ਹਾਂ, ਇਹ ਮੈਨੂਅਲ ਹੈ ਜੀ, ਅਲਾਏ ਪਏ ਹੋਏ ਨੇ, ਡੀਜ਼ਲ ਹੈ, ਜ਼ੈਡ ਡੀ I ਆ।
ਹਾਂਜੀ ਹਾਂਜੀ। ਵਾਹ ਜੀ ਵਾਹ, ਕਾਰ ਚੈੱਕ ਕਰੋ ਬਈ ਹਨਾ, ਪੁਸ਼ ਬਟਨ ਸਟਾਰਟ ਸਾਰਾ ਕੁਛ ਇਹਦੇ ਚ ਤਾਂ ਹੈ।
ਕਮਾਲ ਦੀ ਗੱਲ ਹੈ ਯਾਰ। ਹਾਂਜੀ ਹਾਂ, ਆ ਦੇਖੋ ਸਟੀਅਰਿੰਗ ਕੰਟਰੋਲ ਵਗੈਰਾ ਦੇਖੋ ਹਨਾ,
ਲੈ ਜਾਓ ਬਾਈ ਮਿੱਤਰੋ, ਕਾਰ ਦੇਖੋ ਬਹੁਤ ਸੋਹਣੀ ਆ। ਇਹਦੇ ਇਹਦੇ ਨਾਲ ਦੀਆਂ ਬਈ ਆਪਣੇ ਲਵੇ ਦੋ ਤਿੰਨ ਕਾਰਾਂ ਹੈਗੀਆਂ ਬਈ ਹਨਾ।
ਅਲਾਏ ਲੂਏ ਵੀ ਕੰਪਨੀ ਦੇ ਪਏ ਹੋਏ ਨੇ। ਹੈਗੀਆਂ ਨੇ, ਹੈਗੀਆਂ ਨੇ ਜੀ, ਉਹ ਵਾਈਟ ਹੈ, ਸਿਲਵਰ ਹੈ, ਉਹ ਆਟੋਮੈਟਿਕ ਹੈ, ਮੈਨੂਅਲ ਹੈ।
ਹੂੰ ਦੇਖੋ ਬਈ ਹਨਾ,
ਤੇ ਗੱਡੀ ਦਾ ਰੇਟ ਸਾਢੇ ਪੰਜ ਲੱਖ ਰੁਪਈਆ, ਦੋ ਹਜ਼ਾਰ ਅਠਾਰਾਂ ਮਾਡਲ।
ਇਹਦਾ ਅਠਾਰਾਂ ਮਾਡਲ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਿਆ ਬਈ ਹਨਾ। ਤੇ ਆ ਆ ਗਈ ਆਪਣੇ ਲਵੇ ਡਿਜ਼ਾਇਰ ਇਹ।
ਡਿਜ਼ਾਇਰ ਆ ਗਈ ਜੀ ਇਹ ਦੋ ਹਜ਼ਾਰ ਤੇਰਾਂ ਮਾਡਲ ਜੀ, ਥਰਡ ਓਨਰ ਹੈ ਜੀ ਇਹ ਗੱਡੀ,
ਹਾਂਜੀ ਹਾਂਜੀ ਓਕੇ। ਤੇ ਰੇਟ ਵੀ ਜਾਇਜ਼ ਹੀ ਫਿਰ ਉਸ ਹਿਸਾਬ ਨਾਲ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਿਆ ਹੈ।
ਤਿੰਨ ਲੱਖ ਪੈਂਤੀ ਹਜ਼ਾਰ। ਹਾਂਜੀ ਹਾਂ। ਤੇ ਆ ਗਈ ਜੀ ਸਤਾਰਾਂ ਮਾਡਲ, ਫੇਰ ਆਟੋਮੈਟਿਕ ਆ ਗਈ, ਦੇਖੋ ਡਿਜ਼ਾਇਰ ਆਟੋਮੈਟਿਕ ਆ ਗਈ।
ਆਟੋਮੈਟਿਕ ਇਹ ਡਿਜ਼ਾਇਰ ਆ। ਹਾਂਜੀ
ਇਹ ਗੱਡੀ ਦਾ ਰੇਟ ਦੇਖੋ, ਬੜਾ ਸਿੰਪਲ ਜਿਹਾ ਰੇਟ ਹੈ ਇਹਦਾ, ਪੰਜ ਲੱਖ ਰੁਪਈਆ ਐਨ ਓ ਸੀ ਦੇ ਨਾਲ ਜੀ।
ਹਾਂਜੀ, ਪੰਜ ਲੱਖ ਰੁਪਿਆ, ਆਟੋਮੈਟਿਕ ਆ।
ਦੇਖੋ ਲਾਈਟ ਟਾਇਰ ਨਵੇਂ ਨੇ, ਆਟੋਮੈਟਿਕ ਹੈ ਜੀ।
ਠੀਕ ਹੈ ਵੀਰੇ, ਲੈ ਵੀ ਆਟੋਮੈਟਿਕ ਕਾਰ ਦੇਖੋ, ਬਹੁਤ ਸੋਹਣੀ ਕਾਰ ਆ ਬਈ ਹੈ।
ਹਾਂਜੀ ਹਾਂ, ਪੂਰੀ ਟੌਪ ਦੀ ਗੱਡੀ ਹੈ।
ਲੈ
ਐ ਵੀ ਇੰਨੇ ਰੁਪਈਏ ਚ ਆਉਂਦਾ ਨਹੀਂ ਜੀ ਕੋਈ ਸਡਾਨ ਗੱਡੀ ਹੈ।
ਹੂੰ
ਨਾਲੇ ਲੋਨ ਦੇਖੋ ਸਾਢੇ ਚਾਰ ਲੱਖ ਰੁਪਈਏ ਤੇ ਲੋਨ ਹੁੰਦਾ।
ਸਾਢੇ ਚਾਰ ਲੱਖ ਦਾ ਲੋਨ। ਜੇ ਕਿਸੇ ਨੇ ਹੁਣ ਕਮਾਊ ਪੁੱਤ ਲੈਣਾ ਉਹ ਵੀ ਹੈ ਆਪਣੇ ਲਵੇ ਬਈ ਹਨਾ।
ਹਾਂ ਲਓ ਜੀ ਆ ਗਈ ਔਰ
ਆ ਚੈੱਕ ਕਰੋ ਬਈ ਹਨਾ, ਔਰਾ
ਪੀ ਵੀ ਜ਼ੀਰੋ ਵਨ, ਬਹੁਤ ਘੱਟ ਗੱਡੀਆਂ ਮਿਲਦੀਆਂ ਗੁਰਸ਼ਰਨ ਜੀ ਇਹ।
ਔ ਆਲ ਇੰਡੀਆ ਪਰਮਿਟ ਦੀਆਂ, ਸਹੀ ਗੱਲ।
ਹਾਂਜੀ ਹਾਂ, ਬਹੁਤ ਘੱਟ ਗੱਡੀ ਮਿਲਦੀ ਹੈ। ਕਿਸੇ ਨੇ ਓਲਾ ਉਬਰ 'ਚ ਚਲਾਣੀ ਹੈ, ਕਿਸੇ ਨੇ ਵੈਸੇ ਦਿੱਲੀ ਹੋ ਜਾਣਾ, ਸੀ ਐਨ ਜੀ ਪਲੱਸ ਪੈਟਰੋਲ, ਪਹਿਲੇ ਨੋ ਟੋਟਲ ਓਰੀਜਨਲ ਗੱਡੀ ਆ, ਕਿਤੋਂ ਵੀ ਪੇਂਟ ਨਹੀਂ ਹੈਗੀ।
ਸੀ ਐਨ ਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਬਾਈ ਕਮਾਈ ਕਰੋ ਜੇ ਕਿਸੇ ਨੇ ਬਈ ਹਨਾ ਪ੍ਰਾਈਵੇਟ ਨੰਬਰ ਦੀਆਂ ਆਪਾਂ ਕਹਦੀਏ ਵੀ ਪਲੇਟਾਂ ਦੀ ਕਾਰਾਂ ਆਪਦੇ ਘਰੇ ਖੜਾਉਣੀਆਂ ਤਾਂ ਆਹ ਚਲਾਉਣੀ ਪੈਣੀ ਆ, ਅਗਰ ਕੋਈ ਕੰਮ ਕਾਰ ਕਰਨਾ ਕਿਸੇ ਨੇ।
ਹਾਂ ਜੀ ਹਾਂ,
ਕਿਉਂ ਇਹੋ ਜਿਹਾ ਕੁਝ ਬਾਈ ਕਰਨਾ ਪੈਂਦਾ ਬਾਈ ਹਨਾ।
ਹਾਂਜੀ ਹਾਂ,
ਇਹ ਆਪਾਂ ਕਹਿ ਦਈਏ ਵੀ ਇਹ ਸਟਾਰਟਿੰਗ ਪੀਰੀਅਡ ਆ ਬਾਈ ਹਨਾ, ਜੇ ਬਿਜ਼ਨਸ ਸ਼ੁਰੂ ਕਰਨਾ ਕਿਸੇ ਨੇ।
ਬਿਲਕੁਲ ਬਿਲਕੁਲ ਜੀ।
ਇਹੀ ਹੁੰਦਾ ਬਈ ਹਨਾ, ਜਾਂ ਬੰਦਾ ਵੀ ਕਿਸੇ ਲਈ ਨੌਕਰੀ ਕਰੇ ਜਾਂ ਬੰਦਾ ਬਿਜ਼ਨਸਮੈਨ ਬਣੇ।
ਹਾਂ ਹਾਂਜੀ, ਹੁਣ ਇੱਥੇ ਤੁਹਾਡਾ ਸਿਬਲ ਸਹੀ ਚਾਹੀਦਾ।
ਹੁਣ ਇੱਥੇ ਆ ਬਿਜ਼ਨਸ ਕਰਨਾ ਕਿਸੇ ਨੇ ਕਰ ਲਓ। ਹਾਂ
ਇਹੀ ਗੱਡੀ ਤੁਹਾਨੂੰ ਸਵਾ ਛੇ ਲੱਖ ਰੁਪਏ ਦੀ ਗੱਡੀ ਹੈ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਤੇ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ ਵੀਰੇ, ਪੰਜਾਹ ਹਜ਼ਾਰ ਰੁਪਏ ਲੈ ਸਰ, ਪੰਜਾਹ ਹਜ਼ਾਰ ਰੁਪਏ ਦੇ ਕੇ ਬਈ ਹਨਾ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰ ਸਕਦੇ ਹੋ।
ਸਿਰਫ ਪੰਜਾਹ ਹਜ਼ਾਰ ਰੁਪਏ ਲੈ ਕੇ ਆ ਜਾਓ। ਹਾਂਜੀ, ਕੋਈ ਮਿਲ ਜੂ ਜੀ ਕਾਰੋਬਾਰ ਜਿਹਦੋਂ ਤੁਸੀਂ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਕਮਾ ਸਕਦੇ ਹੋ।
ਉਹੀ ਤਾਂ ਗੱਲ ਆ ਵੀਰੇ, ਪੰਜਾਹ ਕਮਾ ਸਕਦੇ ਆ, ਕਿਸ਼ਤ ਆਪਣੀ ਆਰਾਮ ਨਾਲ ਕੱਢੀ ਜਾਊਂ ਦਸ ਪੰਦਰਾਂ ਹਜ਼ਾਰ ਰੁਪਈਆਂ ਦੀ।
ਹਾਂਜੀ ਹਾਂ, ਬਿਲਕੁਲ।
ਤੇ ਆ ਆ ਗਈ ਆਪਣੇ ਲਵੇ ਰੈਪਡ।
ਸਕੋਡਾ ਦੋ ਹਜ਼ਾਰ ਤੇਰਾਂ ਮਾਡਲ ਜੀ,
ਹਾਂਜੀ
ਥਰਡ ਓਨਰ ਹੈ ਜੀ ਗੱਡੀ ਇਹ, ਤੇ ਕੰਪਨੀ ਲਾਈਵ ਵਾਲੀ ਟੌਪ ਮਾਡਲ ਹੈ, ਤੇ ਦੋ ਲੱਖ ਅੱਸੀ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ ਦੋ ਅੱਸੀ ਦੇ ਵਿੱਚ। ਠੀਕ ਹੈ ਵੀਰੇ, ਵੀਡੀਓ ਸ਼ੇਅਰ ਕਰ ਦਿਓ ਬਾਈ ਮਿੱਤਰੋ, ਮੌਕੇ ਤੇ ਮਾਨਤਾਨ ਕਰ ਦੇਣਗੇ ਵੀਰੇ ਹੋਰੀ, ਕੱਲਾ ਸ਼ੇਅਰ ਕਰੇ ਤਾਂ।
ਹਾਂਜੀ ਹਾਂ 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 ਜੀ ਹਾਂ, ਬਿਲਕੁਲ, ਦੱਸਿਓ ਆ ਕੇ ਵੀ ਸ਼ੇਅਰ ਕਰ।
ਆ ਆ ਗਈ ਆਟੋਮੈਟਿਕ।
ਆਟੋਮੈਟਿਕ ਆ ਗਈ, ਲਓ ਫੇਰ ਆ ਗਈ ਆਟੋਮੈਟਿਕ।
ਹੂੰ
ਆਟੋਮੈਟਿਕ ਦਾ ਸਾਡੇ ਕੋਲ ਗਾਹਕ ਵੀ ਬਹੁਤ ਹੈ ਤੇ ਗੱਡੀ ਬਹੁਤ ਹੈ।
ਗੱਡੀ ਵੀ ਬਹੁਤ ਹੈ। ਅੱਛਾ ਇਹ ਹਾਂਜੀ
ਦੋ ਹਜ਼ਾਰ ਅੱਠ ਮਾਡਲ ਗੱਡੀ ਆ ਇਹ, ਤੇ ਇੱਕ ਲੱਖ ਚਾਲੀ ਹਜ਼ਾਰ, ਇੱਕ ਲੱਖ ਤੀਹ ਦੀ ਦੇ ਦਾਂਗੇ ਜੀ ਅਸੀਂ ਉਹਨੂੰ ਦੇਣਾ ਚਾਹੁੰਦੇ।
ਠੀਕ ਹੈ, ਪਾਸਿੰਗ ਹੈ,
ਪਾਸਿੰਗ ਇਹਦੀ ਕਰਾ ਕੇ ਦੇਵਾਂਗੇ, ਸਾਰਾ ਓਕੇ ਦੇਵਾਂਗੇ।
ਪਾਸਿੰਗ ਕਰਾ ਕੇ ਦੇਵਾਂਗੇ।
ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ ਜੀ
ਠੀਕ ਹੈ, ਲੈ ਵੀ ਇੱਕ ਲੱਖ ਤੀਹ ਹਜ਼ਾਰ ਰੁਪਈਆਂ ਦੇ ਵਿੱਚ ਆਟੋਮੈਟਿਕ ਕਾਰ ਹੈ।
ਆਟੋਮੈਟਿਕ।
ਜੇ ਕਿਸੇ ਨੇ ਬਈ ਆਟੋਮੈਟਿਕ ਕਾਰ ਲੈਣੀ ਹੈ, ਕਈ ਵਾਰ ਹੁੰਦਾ ਨਾ ਵੀ ਯਾਰ ਆਟੋਮੈਟਿਕ ਘਰੇ ਸਿੱਖਣ ਵਾਸਤੇ ਲੈਣੇ, ਕੁਛ ਲੈਣੇ, ਘਰੇ ਲੇਡੀਜ਼ ਨੂੰ ਲੈ ਕੇ ਦੇਣੀ ਆ, ਤਾਂ ਆਹ ਕਾਰ ਤੁਹਾਡੇ ਵਾਸਤੇ ਆ, ਇਹ ਕਾਰ ਲਿਜਾ ਸਕਦੇ ਹੋ ਤੁਸੀਂ।
ਹੂੰ ਉਹ ਵੀ ਹੋਂਡਾ ਵਾਲਿਆਂ ਦੀ ਦੇਖੋ, ਨੰਬਰ ਹੀ ਵਧੀਆ ਇਕਹੱਤਰ ਸਤਾਰਾਂ।
ਨੰਬਰ ਪੰਜਾਬ ਆ, ਪਾਸਿੰਗ ਕਰਕੇ ਮਿਲੂ ਪੰਜ ਸਾਲ ਦੀ ਬਈ ਹਨਾ। ਠੀਕ ਹੈ, ਇਹ ਕਾਰ। ਤੇ ਅਗਲੀ ਆ ਗਈ ਆਪਣੇ ਲਈ ਪੰਜ ਸੌ ਐਕਸ ਯੂ ਵੀ।
ਹਾਂ ਜੀ ਹਾਂ, ਇਹ ਦੋ ਹਜ਼ਾਰ ਪੰਦਰਾਂ ਜੀ ਇਹ, ਤੇ ਸਾਢੇ ਚਾਰ ਲੱਖ ਰੁਪਏ ਰੇਂਜ ਡਬਲਯੂ ਸਿਕਸ ਮਾਡਲ ਦੇ ਵਿੱਚ।
ਹੂੰ ਹੂੰ ਠੀਕ ਹੈ ਵੀਰੇ, ਐਚ ਆਰ ਜ਼ੀਰੋ ਛੇ, ਇਹ ਸੋਨੀਪਤ ਦਾ ਨੰਬਰ ਹੈ।
ਵਧੀਆ ਕਾਰ ਆ ਪੂਰੀ, ਪਹਿਲੇ ਨੌ। ਹਾਂਜੀ ਹਾਂਜੀ ਹਾਂਜੀ, ਸੋਹਣੀ ਵੀ ਆ ਗੱਡੀ ਤੇ ਸੋਹਣੀ ਪੱਤ ਦੀ ਨੰਬਰ ਹੈ।
ਲੈ ਵੀ ਬਈ ਹਨਾ, ਤੇ ਕਾਰ, ਹਾਂ ਕਾਰ ਸੋਹਣੀ। ਠੀਕ ਹੈ, ਆ ਆ ਗਈ ਬਈ ਹਨਾ।
ਹਾਂ, ਸਾਨੂੰ ਵੀ ਤੁਹਾਡੇ ਵਾਂਗੂ ਆਉਣ ਲੱਗੇ ਡਾਇਲੋਗ।
ਤੇ ਆ ਆ ਗਈ ਆਪਣੇ ਲਵੇ ਸਫਾਰੀ ਸਟ੍ਰੋਮ।
ਇਹ ਸਫਾਰੀ ਆ ਗਈ ਜੀ ਦੋ ਹਜ਼ਾਰ ਚੌਦਾਂ ਮਾਡਲ, ਆਲ ਓਰੀਜਨਲ ਪੇਂਟ ਦੀ ਆ, ਤੇ ਸਾਢੇ ਤਿੰਨ ਲੱਖ ਦੀ ਦੇ ਦਾਂਗੇ।
ਹਾਂ ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਏ ਸੱਤ ਸੀਟਰ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਲੈ ਜਾਓ ਲੈ ਜਾਓ, ਸਾਢੇ ਤਿੰਨ ਲੱਖ,
ਲੈ ਵੀ ਸੱਤ ਸੀਟਰ ਝੋਟਾ ਸਿਰਫ ਸਾਢੇ ਤਿੰਨ ਲੱਖ ਰੁਪਈਆਂ ਦੇ ਵਿੱਚ। ਪੰਜਾਬ ਨੰਬਰ ਹੈ, ਲੁਧਿਆਣੇ ਦਾ ਨੰਬਰ ਹੈ ਬਈ, ਦੋ ਹਜ਼ਾਰ ਮਾਡਲ ਦੋ ਚੌਦਾਂ, ਸੱਤਵੇਂ ਮਹੀਨੇ ਦੀ ਬਈ ਹਨਾ, ਸਾਢੇ ਚੌਦਾਂ।
ਪੰਜਾਬ ਨੰਬਰ, ਦੋ ਹਜ਼ਾਰ ਚੌਦਾਂ ਮਾਡਲ ਜੀ, ਦੂਜੇ ਨੌ ਦੀ ਕਾਰ ਹੈ।
ਲੈ ਵੀ ਲੈ ਜਾਓ ਵੀ ਕਾਰ ਹਨਾ। ਆ ਆ ਗਈ ਉਸ ਤੋਂ ਬਾਅਦ ਪੈਟਰੋਲ ਆ ਡੀਜ਼ਲ ਹੈ ਵੀਰੇ।
ਇਹ ਡੀਜ਼ਲ ਆ ਗਈ ਜੀ, ਪਹਿਲੇ ਨੌ ਦੀ ਕਾਰ, ਚੌਦਾਂ ਮਾਡਲ, ਪੰਦਰਾਂ ਦੀ ਰਜਿਸਟਰਡ ਹੈ ਇਹ।
ਲੈ ਵੀ ਬੰਦੇ 'ਚ ਬੰਦੇ 'ਚ ਦਮ ਹੋਣਾ ਚਾਹੀਦਾ, ਤੀਹ ਦੀ ਐਵਰੇਜ ਵੀ ਦਿੰਦੀ ਆ ਇਹ ਕਾਰ ਹਨਾ।
ਹਾਂ ਹਾਂ ਜੀ ਹਾਂ, ਪ੍ਰੈਕਟੀਕਲੀ ਜਿਹਨੇ ਵਰਤੀ ਉਹਨੂੰ ਪਤਾ, ਮੈਨੂੰ ਵੀ ਪਤਾ ਹੈਗਾ, ਤੁਹਾਨੂੰ ਵੀ ਪਤਾ।
ਹਾਂ ਇਹ ਕਾਰ ਸੋਹਣੀ ਬਹੁਤ ਹੈ ਤੇ ਚਲਾਵਾ, ਇਹ ਚਲਾਵਾ ਬੜਾ ਯਾਰ ਬਹੁਤ ਘੈਂਟ ਆ ਵੀਰੇ ਇਹਦਾ ਨਾ।
ਬਹੁਤ ਸੋਹਣੀ ਗੱਡੀ ਆ, ਬਹੁਤ ਸੋਹਣੀਆਂ, ਬਾਹਲੀਆਂ ਸੋਹਣੀਆਂ ਚੱਲਦੀਆਂ, ਡਿਜ਼ਾਇਰਾਂ ਤਾਂ ਇਹੋ ਜਿਹੀਆਂ ਚੱਲਦੀਆਂ ਨਹੀਂ ਜਿਹੋ ਜਿਹੀਆਂ ਇਹ ਚੱਲਦੀਆਂ ਨੇ।
ਸਹੀ ਗੱਲ ਆ ਜੀ, ਡਾਇਰ ਤਾਂ ਰਿੰਗੀ ਜਾਂਦੀ ਹੁੰਦੀਆਂ ਨੇ, ਇਹ ਚੱਲਦੀ ਆ ਦੱਬ ਕੇ।
ਹਾਂ, ਦੱਬ ਕੇ ਚੱਲਦੀ ਹੈ ਜੀ।
ਤੇ ਇਹ ਮਾਡਲ
ਟਾਇਰ ਵਧੀਆ ਨੇ, ਇੰਜਨ ਵਧੀਆ, ਪਹਿਲੇ ਨਾਂ ਤੇ ਆ ਕਾਰ, ਤੇ
ਪੰਦਰਾਂ। ਅੱਛਾ ਹੁਣ ਇਹਦੇ ਰੇਟ ਦੀ ਗੱਲ ਕਰੀਏ ਵੀਰੇ, ਕਿੰਨਾ ਰੇਟ ਆ ਕਾਰ ਦਾ?
ਇਹਦਾ ਰੇਟ ਹੈਗਾ ਜੀ ਸਾਢੇ ਤਿੰਨ ਲੱਖ ਰੁਪਏ ਜੀ।
ਸਾਢੇ ਤਿੰਨ ਲੱਖ ਰੁਪਇਆ।
ਹਾਂਜੀ ਹਾਂਜੀ ਹਾਂਜੀ, ਸਾਢੇ ਤਿੰਨ, ਹਾਂਜੀ ਹਾਂਜੀ, ਪੰਜਾਹ ਨੰਬਰ, ਪਹਿਲੇ ਨਾਂ ਦੀ ਕਾਰ।
ਵਾਹ ਜੀ ਵਾਹ, ਸਾਢੇ ਤਿੰਨ ਲੱਖ ਰੁਪਇਆ, ਪੰਜਾਬ ਨੰਬਰ, ਮੇਨ ਗੱਲ ਆਹਾ।
ਇਹ ਆ ਗਈ ਜੀ ਆਈ ਟਵੰਟੀ, ਟੋਟਲ ਜੈਨੂਅਨ ਕਾਰ ਆ ਇਹ, ਤੇ ਮਸਤ ਆ ਗੱਡੀ, ਹੁਣੀ ਹਜੇ ਆ ਕੇ ਖੜੀ ਆ ਸਾਡੇ ਕੋਲ ਹਜੇ, ਮਤਲਬ ਹੁਣੀ ਹਲੇ ਹਲੇ ਕੁਝ ਨਹੀਂ ਕਰਿਆ ਸੀ ਇਹਦਾ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਜਿਵੇਂ ਸੀਟ ਸੂਟ ਕਵਰ ਤੁਹਾਨੂੰ ਪਾ ਕੇ ਦੇਵਾਂਗੇ। ਆਟੋ ਕਲਾਈਮੇਟ ਸਪੋਰਟਸ ਮਾਡਲ ਦੇ ਵਿੱਚ ਹੈ, ਅਲਾਏ ਟਾਇਰ ਨਵੇਂ ਨੇ।
ਇਹ ਪਾ ਕੇ। ਹੂੰ। ਇਹ ਕਾਰ ਮੈਨੂੰ ਲੱਗਦਾ ਸਪੋਰਟਸਮੈਨ ਲਵੀ ਹੋਊਗੀ, ਬਾਲ ਪਈ
ਅੱਛਾ ਦੇਖੋ, ਸਪੋਰਟਸ ਕਾਰ ਸਪੋਰਟਸਮੈਨ ਕੋਲੇ ਹੋਊ ਕਹਿੰਦੇ।
ਹੈ।
ਐ ਗੱਲ ਨੂੰ ਫੜਦੇ ਹੋ ਪੂਰਾ ਹੈ।
ਤੇ ਚੈੱਕ ਕਰੋ ਬਈ ਹਨਾ, ਕਾਰ ਸੋਹਣੀ ਹੈ, ਬਾਲ ਪਈ ਆ ਵਿੱਚ, ਖਿਡਾਰੀ ਹੋਊ ਬਈ ਹਨਾ, ਖੇਡਦਾ ਹੋਊ ਬੰਦਾ।
ਹਾਂਜੀ ਹਾਂ,
ਤੇ ਅਲਾਏ ਲੱਗੇ ਹੋਏ ਨੇ, ਟਾਇਰ ਸੋਹਣੇ ਨੇ ਬਈ ਹਨਾ।
ਅਲਾਏ ਟਾਇਰ ਨਵੇਂ। ਹਾਂਜੀ ਹਾਂ, ਪਹਿਲੇ ਨੌ ਦੀ ਕਾਰ ਤੇ ਗੱਡੀ ਦਾ ਰੇਟ ਹੈ ਜੀ, ਕਿੰਨੇ ਦੀ ਆਈ ਸੀ?
ਹੂੰ।
ਸਾਢੇ ਪੰਜ ਲੱਖ ਰੁਪਏ, ਸਾਢੇ ਪੰਜ ਲੱਖ, ਸੋਲਾਂ ਮਾਡਲ ਹੈ, ਸਾਢੇ ਪੰਜ ਲੱਖ ਦੀ।
ਸਾਢੇ ਪੰਜ ਲੱਖ ਰੁਪਏ, ਸੋਲਾਂ ਮਾਡਲ। ਠੀਕ ਹੈ ਵੀਰੇ। ਲਓ ਜੀ ਬਾਈ, ਆ ਆ ਗਿਆ ਹੁਣ ਛੋਟੇ
ਨੰਬਰ ਵੀ ਬਹੁਤ ਵਧੀਆ ਗੁਰਸ਼ਰਨ ਜੀ, ਛੇ ਹਜ਼ਾਰ ਇੱਕ, ਫੈਂਸੀ ਨੰਬਰ,
ਆ। ਲਓ ਜੀ, ਨੰਬਰ ਵੀ ਪੇਡ ਆ ਬਈ ਹਨਾ। ਤੇ ਆ ਆ ਗਈ ਇਸ ਤੋਂ ਬਾਅਦ ਆਪਣੀ ਉੱਨੀ ਮਾਡਲ ਕੇ ਦਸ ਹੈ
ਉੱਨੀ ਮਾਡਲ ਕੇ ਦਸ। ਇਹ ਲੈ ਜਾਓ ਸਵਾ ਤਿੰਨ ਲੱਖ ਰੁਪਏ ਦੀ ਜੀ। ਨੰਬਰ ਇਹਨੂੰ ਪੰਜਾਬ ਲੱਗ ਕੇ ਮਿਲੂਗਾ ਉਹਨੂੰ, ਇਹਦੀ ਐਨਓਸੀ ਆਈ ਹੋਈ ਆ, ਪੰਜਾਬ ਨੰਬਰ ਲੱਗ ਕੇ।
ਸਭ। ਠੀਕ ਹੈ ਵੀਰੇ, ਪੰਜਾਹ ਪੰਜਾਬ ਨੰਬਰ ਲੱਗ ਕੇ ਬਾਈ। ਹੂੰ।
ਲਓ ਜੀ, ਆਹ ਆ ਗਈ ਗੱਡੀ ਜਿਹੜੀ ਆਪਾਂ ਗੱਲ ਕਰਦੇ ਸੀ।
ਇਹ ਵੀ ਆਟੋਮੈਟਿਕ।
ਹੁਣ ਕੌਣ ਸੁਣੋ, ਤੁਸੀਂ ਕਿਹਾ ਆਟੋਮੈਟਿਕ, ਮੈਂ ਕਹਿੰਦਾ ਇਹ ਚ ਸੀਐਨਜੀ ਵੀ ਆ।
ਹਾਂ, ਲੈ ਬਈ, ਸੀਐਨਜੀ ਵੀ ਆ।
ਅਗਲਾ ਗੁਣ ਇਹਦਾ ਇਹ ਹੈ ਵੀ ਇਹ ਸਾਰੀ ਓਰੀਜਨਲ ਹੈ।
ਅੱਛਾ,
ਉਦੋਂ ਅਗਲਾ ਗੁਣ ਹੈ ਵੀ ਆਰਮੀ ਵਾਲੇ ਆਫੀਸਰ ਦੀ ਗੱਡੀ ਹੈ।
ਠੀਕ ਹੈ ਜੀ। ਅਗਲੇ
ਉਦੋਂ ਅਗਲਾ ਗੁਣ ਹੈ ਵੀ ਫਰੰਟ ਸ਼ੀਸ਼ਾ ਵੀ ਨਾਲ ਦਾ,
ਸੀਟ ਕਵਰ ਵੀ ਸੋਹਣੇ ਨੇ ਯਾਰ ਹੈ।
ਪੂਰੇ ਪੂਰੇ ਟੇਨ ਕਲਰ ਦੇ ਜੀ,
ਤੇ ਬਾਈ ਕਲਰ ਦੇਖੋ,
ਟਾਇਰ ਵੀ ਨਵੇਂ ਨੇ ਤੇ ਪਾਸ ਵੀ ਹੋਈ ਹੋਈ ਆ। ਗੁਣਾਂ ਦੀ ਹੈਗੀ ਗੁੱਥਲੀ ਪੂਰੀ, ਪੇਂਟ ਕਿਤੋਂ ਨਹੀਂ ਪੇਂਟ ਹੋਈ ਤਾਂ ਗੱਡੀ ਫ੍ਰੀ।
ਲੈ ਵੀ ਕਾਰ ਦੇਖੋ, ਇੱਕ ਹੈਗਾ ਪੰਜਾਬ ਨੰਬਰ ਬਾਈ ਹਨਾ।
ਹੋਰ ਦੱਸੋ, ਓਰੀਜਨਲ ਪੇਂਟ ਦੀ ਗੱਡੀ ਹੈ ਸਾਰੀ।
ਠੀਕ ਹੈ। ਤੇ ਬਈ ਲੈ ਜਾਓ ਜੇ ਕਿਸੇ। ਅੱਛਾ, ਮੁੱਲ ਕਿੰਨੇ ਦੀ ਹੈ?
ਮੁੱਲ ਕੁਝ ਵੀ ਨਹੀਂ ਹੈਗਾ ਜੀ, ਇੱਕ ਲੱਖ ਫ੍ਰੀ ਹੈ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਸਾਰੇ ਜੀ।
ਲੈ ਵੀ ਫ੍ਰੀ ਹੈ। ਅੱਛਾ,
ਪੰਜਾਹ ਹਜ਼ਾਰ ਦੀ ਸੀਐਨਜੀ ਆ, ਨੱਬੇ ਰਹਿ ਗਿਆ, ਨੱਬੇ ਚੋਂ ਆਟੋਮੈਟਿਕ ਕਰ ਦੋ, ਪੰਜਾਹ ਹਜ਼ਾਰ ਮਹਿੰਗੀ ਤਾਂ ਹੁੰਦੀ ਆਟੋਮੈਟਿਕ ਗੱਡੀ ਜੀ।
ਠੀਕ ਹੈ, ਉਹ ਤਾਂ ਹੁੰਦੀ ਹੈ ਜੀ।
ਪਿੱਛੇ ਕੀ ਰਹਿ ਗਿਆ ਦੇਖ ਲਓ।
ਲੈ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਈਆਂ ਦੇ ਵਿੱਚ ਮਾਡਲ ਦੋ ਹਜ਼ਾਰ ਅੱਠ, ਪਾਸਿੰਗ
ਅੱਠ ਪਾਸਿੰਗ ਸਤਾਈ ਤੱਕ।
ਸਤਾਈ ਤੱਕ ਹੈਗੇ, ਨਵੇਂ ਟਾਇਰ ਵਗੈਰਾ, ਲੈ ਜਾਓ ਬਾਈ ਹਨਾ।
ਹਾਂਜੀ,
ਤੇ ਆ ਆ ਗਈ ਉਸ ਤੋਂ ਬਾਅਦ ਆਪਣੀ grand i ten, grand i ten ਇਹ ਵੀ ਨਿਓਸ।
ਆਈ ਦਸ grand ਨਿਓਸ ਹੈ ਜੀ, ਨਿਓਸ ਇਹ ਬਾਈ ਜਿਹੜੇ ਜਾਣਦੇ ਨੇ ਇਹਦੇ ਬਾਰੇ, ਨਿਓਸ ਨਿਓਸ ਵਾਲੀ ਹੈ ਇਹ।
ਹਾਂ, ਹੂੰ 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 ਹੂੰ
ਸਪੋਰਟਸ ਮਾਡਲ ਹੈ ਜਿਹ ਚ ਕੰਪਨੀ ਲਾਏ ਸਾਰਾ ਸਿਸਟਮ ਹੀ ਮਤਲਬ ਕੰਪ
ਇਹ ਤਾਂ ਮਤਲਬ ਲੁੱਕੇ ਚੇਂਜ ਹੋ ਗਈ ਸੀ ਇੱਥੇ।
ਹਾਂ, ਲੋਡਡ ਕਾਰ ਹੈ ਔਰ ਡੀਜ਼ਲ ਦੇ ਵਿੱਚ ਹੈ। ਦੋ ਹਜ਼ਾਰ ਇੱਕੀ ਮਾਡਲ ਗੱਡੀ ਹੈ, ਇੱਕੀ ਮਾਡਲ 'ਚ ਡੀਜ਼ਲ ਬਹੁਤ ਘੱਟ ਮਿਲਦੀ ਆ, ਬਹੁਤ ਘੱਟ ਹੈ।
ਠੀਕ ਹੈ। ਪੁਸ਼ ਬਟਨ ਸਟਾਰਟ ਤਾਂ ਨਹੀਂ ਹੈ?
ਪੁਸ਼ ਬਟਨ ਵਾਲੀ ਆ ਕਿ ਦੂਜੀ ਆ? ਨਹੀਂ ਨਹੀਂ ਨਹੀਂ, ਮੈਨੂਅਲ ਸਟਾਰਟ ਹੈ, ਚਾਬੀ ਵਾਲੀ ਸਟਾਰਟ ਹੈ, ਚਾਬੀ ਸਟਾਰਟ ਹੀ, ਪੂਰੀ ਨਵੀਂ ਕਾਰ ਹੈ।
ਚਾਬੀ ਵਾਲੀ ਹੈ, ਠੀਕ ਹੈ। ਅੱਛਾ, ਲੈ ਵੀ ਕਾਰ ਚੈੱਕ ਕਰੋ ਬਈ ਹਨਾ, ਕਾਰ ਸੋਹਣੀ ਹੈ ਯਾਰ, ਲੁਧਿਆਣਾ ਨੰਬਰ ਦੀ ਤੇ ਡੀਜ਼ਲ ਚ, ਡੀਜ਼ਲ ਦੀ ਕਾਰ।
ਇੰਟੀਰੀਅਰ ਦੇਖੋ ਗੱਡੀ ਦਾ, ਇੰਟੀਰੀਅਰ ਦੇਖਣ ਵਾਲਾ ਬਹੁਤ ਸੋਹਣਾ ਇੰਟੀਰੀਅਰ ਹੈ।
ਇਹਦਾ ਬਾਜਾਂ ਹੀ ਮਾਰਦੀਆਂ ਹੈ।
ਹੋਰ ਬਾਜਾ ਮਾਰਦੀ ਆ ਨਾ, ਲੈ ਜਾਓ ਲੈ ਜਾਓ।
ਡੀਜ਼ਲ ਦੀ ਕਾਰ ਆ ਬਾਈ ਤੇ ਇੰਟੀਰੀਅਰ ਸੋਹਣਾ ਕਾਰ ਦਾ।
ਇਹ ਸਾਰਾ ਸਟਾਕ ਸਾਡੇ ਕੋਲ ਨਵਾਂ, ਬਿਲਕੁਲ ਫਰੈਸ਼ ਸਟਾਕ ਆਇਆ ਹੈਗਾ।
ਠੀਕ ਹੈ ਜੀ। ਜਿਵੇਂ ਉਹ ਕੱਪੜਿਆਂ ਲਈ ਕਹਿੰਦੇ ਸਾਡੇ ਲਈ ਆਹ ਨਵਾਂ ਮਾਲ ਆਇਆ ਜੀ, ਉਹੀ ਗੱਲ ਆ, ਨਵਾਂ ਮਾਲ ਆਇਆ ਹਲੇ।
ਹਾਂਜੀ ਹਾਂਜੀ ਹਾਂਜੀ, ਨਵਾਂ ਵਾਲਾ ਜੀ, ਬਹੁਤ ਸੋਹਣੀ ਗੱਡੀ ਆ।
ਤੇ ਸੋਹਣੀ ਕਾਰ ਹੈ। ਤੇ ਇਸ ਰੇਟ ਰੇਟ ਕਿੰਨਾ ਦਾ?
ਸਟੀਅਰਿੰਗ ਕੰਟਰੋਲ, ਏਅਰ ਬੈਗ, ਹਰ ਚੀਜ਼ ਹੈਗੀ ਆ ਗੱਡੀ ਦੇ ਵਿੱਚ। ਰੇਟ ਇਹਦਾ ਹੈਗਾ ਜੀ ਸਾਢੇ ਪੰਜ ਲੱਖ ਰੁਪਏ, ਇੱਕੀ ਮਾਡਲ।
ਪੰਜ ਲੱਖ ਤੇ ਪੰਜਾਹ ਹੈ, ਇੱਕੀ ਮਾਡਲ।
ਕੋਈ ਡੀਜ਼ਲ ਗੱਡੀ ਇੱਕੀ ਮਾਡਲ ਇੰਨੇ ਦੀ ਨਹੀਂ ਮਿਲ ਸਕਦੀ।
ਠੀਕ ਹੈ ਵੀਰੇ, ਲੈ ਵੀ ਹੈ ਨਾ, ਤੇ ਲੈ ਜਾਓ ਜੇ ਕਿਸੇ ਨੇ ਲੈਣੀ ਹੈ ਕਾਰ। ਆ ਗਈ ਆਪਣੇ ਲਵੇ ਅਲਟੋ, ਛੋਟੇ ਪੈਸਿਆਂ ਦੀ, ਸੱਤ।
ਅਲਟੋ ਇਹ ਆ ਗਈ ਜੀ, ਦੋ ਹਜ਼ਾਰ ਸੱਤ ਮਾਡਲ ਆ, ਪਾਸ ਹੋਈ ਹੋਈ ਆ, ਤੀਜੇ ਨੌ ਤੇ ਆ, ਸੋਹਣੀ ਗੱਡੀ ਆ, ਲਾਇਆ ਲੂਏ ਵਗੈਰਾ ਸਾਰਾ ਕੁਝ ਪਿਆ ਹੋਇਆ।
ਹਾਂਜੀ, ਠੀਕ ਹੈ ਜੀ।
ਰੇਟ ਸਿਰਫ ਇੱਕ ਲੱਖ ਰੁਪਈਆ।
ਇੱਕ ਲੱਖ ਰੁਪਈਆ, ਉਹ ਤੋਂ ਵੀ ਘਟਾ ਦਾਂਗੇ, ਉਹ ਤੋਂ ਵੀ ਘਟਾ ਦਾਂਗੇ ਕੁਛ ਨਾ ਕੁਛ ਬਈ ਹਨਾ।
ਉਹ ਲਵੀ ਉਂਗਲ ਖੜੀ ਕਰ ਰਿਹਾ ਵੀ ਇੱਕ ਲੱਖ। ਹਾਂਜੀ ਹਾਂ, ਬਹੁਤ ਸੋਹਣੀ ਸਹੀ ਰੇਟ ਦੀ ਕਾਰ ਆ। ਇੰਨੇ ਕਾਰ ਰੇਟ ਦੀਆਂ ਵਾਲੀਆਂ ਗੱਡੀਆਂ ਨਾ ਗਾਇਬ ਹੀ ਹੋ ਗਈਆਂ ਮਾਰਕੀਟ 'ਚ।
ਤੇ ਜਮੀ ਬਈ ਤੇ ਆ ਆ ਗਈ ਉਸ ਤੋਂ ਬਾਅਦ ਕੀ ਆਉਣ।
ਇਹ ਆ ਗਈ ਜੀ ਈਓਨ। ਇਹਦੇ ਕਾਗਜ਼ਾਂ ਦਾ ਥੋੜਾ ਜਿਹਾ ਹੈਗਾ ਰੱਪੜ, ਜੇ ਬੰਦਾ ਕੋਈ ਐਦਾਂ ਹੀ ਹਰਿਆਣੇ ਵਾਲਾ ਨੰਬਰ ਲੈ ਜੇ, ਕੋਈ ਪਾਸਿੰਗ ਪੂਸਿੰਗ ਕਰਾ ਲੂਗਾ, ਪਾਸਿੰਗ ਟੁੱਟੀ ਹੋਈ ਆ, ਤਾਂ ਇਹ ਗੱਡੀ ਆਪਾਂ ਅਗਲੇ ਨੂੰ ਭਾਅ ਚ ਦੇ ਦਾਂਗੇ, ਇੱਕ ਲੱਖ ਤੀਹ ਪੈਂਤੀ ਹਜ਼ਾਰ ਦੀ ਗੱਡੀ ਦੇ ਦਾਂਗੇ।
ਠੀਕ ਹੈ ਜੀ। ਹਰਿਆਣੇ ਵਾਲੇ।
ਹਾਂਜੀ ਹਾਂ, ਹਰਿਆਣੇ ਵਾਲੇ ਭਾਈ ਨੂੰ ਕਿਸੇ ਨੂੰ ਚਾਹੀਦੀ ਆ।
ਮਾਡਲ ਦੋ ਹਜ਼ਾਰ, ਹਾਂ, ਮਾਡਲ ਕਿੰਨਾ? ਦੋ ਹਜ਼ਾਰ ਇੱਕ ਲੱਖ ਪੈਂਤੀ।
ਦੋ ਹਜ਼ਾਰ ਸੋਲਾਂ ਵਿਦ ਸੀ ਐਨ ਜੀ,
ਲੈ ਵੀ ਅਗਰ ਕੋਈ ਹਰਿਆਣੇ ਵਾਲਾ ਬੰਦਾ ਦੇਖ ਰਿਹਾ ਵੀ ਹੈ ਨਾ, ਦੋ ਹਜ਼ਾਰ ਸੋਲਾਂ ਮਾਡਲ, ਇੱਕ ਲੱਖ ਪੈਂਤੀ, ਇੱਕ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ।
ਪੈਂਤੀ ਹਜ਼ਾਰ ਦੀ।
ਉਹ ਇੱਥੇ ਆਪਣਾ ਕਿਹੜਾ ਆਪਣੇ ਨਾਲ ਹਰਿਆਣਾ ਪਿੰਡ ਲੱਗਦੇ ਨੇ, ਨਰਵਾਣਾ, ਜਾਖਲ ਜੁਖਲ ਬਈ ਹਨਾ, ਉੱਥੇ ਵਾਲੇ ਲੈ ਕੇ ਜਾ ਸਕਦੇ ਨੇ ਇਹ।
ਆ ਆਪਣਾ ਨਰਮਾਣਾ, ਜਾਖਲ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਆ ਗਈ ਉਸ ਤੋਂ ਬਾਅਦ ਆਪਣੇ ਲਵੇ ਦੋ ਪ੍ਰੀਮੀਅਮ ਬ੍ਰਾਂਡ ਦੇ ਕਾਰਾਂ ਤੁਹਾਨੂੰ ਦਊਂਗਾ ਮੈਂ।
ਲਓ ਜੀ, ਹੁਣ ਪ੍ਰੀਮੀਅਮ ਬ੍ਰਾਂਡ ਆ ਗਿਆ ਆਪਣੇ ਦੋਨੋਂ।
ਆ ਗਈ Audi A six. ਇਹ ਵੀਰੇ ਕਿਹੜਾ ਮਾਡਲ ਹੈ?
ਹਾਂਜੀ ਹਾਂ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ, ਬਹੁਤ ਕਾਰਪੋਰੇਟ ਮਾਡਲ ਹੈ ਇਹ।
ਹਾਂਜੀ, ਉਹਦਾ ਬਈ ਚੀਜ਼ ਹੈ ਇਹ।
ਬਸ ਚੀਜ਼ ਹੈ ਜੀ ਇਹ ਤਾਂ, ਬਸ ਵਿੱਚ ਬਹਿ ਕੇ ਤਾਂ ਜੀ ਲੱਗ ਜਾਂਦਾ ਗੱਡੀ ਦਾ ਪੂਰਾ।
ਹਾਂ, ਇਹ ਤਾਂ ਐਂਡ ਗੱਲਬਾਤ ਹੈ।
ਦੇਖੋ ਇੰਟੀਰੀਅਰ ਦੇਖੋ ਜੀ ਗੱਡੀ ਦਾ, ਬਿਲਕੁਲ ਫਰੈਸ਼ ਇੰਟੀਰੀਅਰ ਹੈ, ਇੰਜਨ ਗੇਅਰ ਦੀ ਬਿਲਕੁਲ ਓਕੇ ਆ ਗੱਡੀ, ਚਲਾਵਾ ਚਲੂਵਾ ਪੂਰਾ ਮਸਤ ਆ।
ਹੂੰ ਹੂੰ ਠੀਕ ਹੈ ਜੀ। ਹਾਂਜੀ, ਓਕੇ ਜੀ।
ਹੁਣ ਗੁਣ ਕੀ ਦੱਸੀਏ ਇਹਦੇ ਅਸੀਂ, ਕਿੰਨੇ ਕੁ ਦੱਸੀਏ?
ਇਹਦੇ ਬਹੁਤ ਨੇ, ਇਹਦਾ ਰਾਤ ਲੰਘ ਜੂ ਬਾਈ ਹਨਾ।
ਹਾਂ ਹਾਂ ਜੀ ਹਾਂ, ਬਸ ਜਿਹਨੇ ਲੈਣੀ ਉਹਨੂੰ ਪਤਾ ਹੀ ਹੁੰਦਾ।
ਉਹੀ ਗੱਲ ਆ, ਜਿਵੇਂ ਕਾਰ ਚੌਵੀ ਦੇ ਚੈੱਕ ਪੁਆਇੰਟ ਨਹੀਂ ਹੁੰਦੇ ਜਿਹੜੇ, ਇਹਦਾ ਬਹੁਤ ਹੁੰਦੇ ਨੇ, ਕੀ ਕੋਈ ਚੈੱਕ ਕਰੀ ਜਾਈਏ।
ਹਾਂਜੀ ਹਾਂ ਹਾਂ,
ਬਸ ਤੁਸੀਂ ਐਂ ਦੱਸ ਦਿਓ ਵੀ ਭਾਈ ਕਾਰ ਵਧੀਆ ਹੈ, ਸਰਟੀਫਾਈਡ ਰਿਪੋਰਟ ਓਕੇ ਹੈ।
ਕਾਰ ਪੂਰੀ ਟੌਪ, ਹਾਂ ਕਾਰ ਪੂਰੀ ਟੌਪ ਆ, ਹਾਂ ਸਰਟੀਫਾਈਡ ਰਿਪੋਰਟ ਹੈ।
ਠੀਕ ਹੈ। ਅੱਛਾ, ਇਹ ਮਾਡਲ ਦੋ ਹਜ਼ਾਰ ਤੇਰਾਂ, ਕਿੰਨੇ ਪੈਸਿਆਂ ਦੀ?
ਤੇਰਾਂ, ਅੱਠ ਲੱਖ ਰੁਪਏ, ਬਾਕੀ ਹੋ ਜਾਊਗਾ ਇਹ 'ਚ ਰੇਟ ਨੈਗੋਸ਼ੀਏਬਲ ਹੋ ਜੂ, ਪਾਰਟੀ ਨਾਲ ਬਹਿ ਕੇ ਗੱਲ ਕਰਾ ਦਾਂਗੇ।
ਅੱਠ ਲੱਖ ਰੁਪਏ। ਹੂੰ ਤੇਰਾਂ ਮਾਡਲ Audi A six ਸਿਰਫ ਅੱਠ ਲੱਖ ਰੁਪਈਆਂ ਦੀ, ਉਹ ਤੋਂ ਵੀ ਮਾਨਤਾਨ ਹੋ ਜਾਊਗਾ।
ਅੱਠ ਲੱਖ।
ਸੱਤ ਲੱਖ ਵਾਲੀ ਫਿਗਰ ਦੇ ਵਿੱਚ ਤੁਹਾਨੂੰ Audi A six ਮਿਲ ਜਾਣੀ ਹੈ ਮਿੱਤਰੋ। ਆਜੋ ਜੇ ਕਿਸੇ ਨੇ ਕਾਰ ਲੈਣੀ ਹੈ, ਠੀਕ ਆ। ਲਾਸਟ ਕਾਰ ਆਪਣੇ ਲਵੇ
ਲਓ ਜੀ, ਮਰਸਡੀ C L S ਤਿੰਨ ਸੌ ਪੰਜਾਹ।
ਕਿਹੜੀ ਹੈ? C L S ਕਿਹੜੀ ਹੈ ਵੀਰੇ? C L S ਤਿੰਨ ਸੌ ਪੰਜਾਹ। ਇਹ ਆਪਾਂ ਕਹਿੰਦੇ ਇੱਕ ਲਿਮਿਟਿਡ ਐਡੀਸ਼ਨ ਹੀ ਨੇ ਮਾਡਲ ਇਹ ਵਾਲੇ
ਬਸ ਜੇ ਕਿਸੇ ਕੋਲ ਹੋਇਆ ਇੱਕ ਵਾਰੀ ਵੀਡੀਓ ਤੇ ਕਮੈਂਟ ਕਰਕੇ ਦੱਸ ਦੇ ਵੀ ਸਾਡੇ ਕੋਲ ਹੈਗੀ ਆ।
ਵੀ ਬਈ। ਹਾਂ ਵੀ ਸਾਡੇ ਲਵੇ ਹੈਗੀ ਆ ਬਈ ਹਨਾ। ਤੇ ਇਹ ਹੈਗੀ ਆ ਫਰੇਮਲੈਸ ਡੋਰ ਤੇ, ਆਹ ਚੈੱਕ ਕਰੋ ਬਈ ਹਨਾ, ਇਹ ਹੈਗੀ ਆ ਚੀਜ਼,
ਹਾਂਜੀ ਹਾਂ, ਸਿਰਫ ਉਨੱਤੀ ਹਜ਼ਾਰ ਚੱਲੀ ਹੀ ਕਾਰ ਆ ਇਹ, ਅੰਦਰੋਂ ਦੇਖੋ ਨਵੀਂ, ਸਿਰਫ ਉਨੱਤੀ ਹਜ਼ਾਰ, ਪਹਿਲੇ ਨੌ ਦੀ ਕਾਰ, ਬਠਿੰਡਾ ਨੰਬਰ ਹੈ ਜੀ।
ਅੰਦਰੋਂ ਚੈੱਕ ਕਰੋ, ਸਿਰਫ ਉਨੱਤੀ ਹਜ਼ਾਰ। ਲੈ ਵੀ ਬਾਈ,
ਬਠਿੰਡੇ ਵਾਲੇ ਬੜੀਆਂ ਲਗਜ਼ਰੀ ਗੱਡੀਆਂ ਰੱਖਦੇ ਨੇ ਨਾ, ਬਾਹਰ ਵੀ ਆਪਾਂ ਦੇਖੀ ਆ ਕਿ ਉਧਰ ਬਠਿੰਡਾ ਨੰਬਰ।
ਇੱਕ ਗੱਲਬਾਤ ਹੈ, ਬਠਿੰਡੇ ਵਾਲੇ ਐਂ ਥੋੜੂ ਨੇ ਹੈ।
ਹਾਂ
ਬਠਿੰਡੇ ਵਾਲਿਓ ਕਮੈਂਟ ਕਰਿਓ ਬਾਈ ਹਨਾ। ਦੇਖੋ ਹਨਾ, ਸਿਫਤ ਕਰੀ ਆ ਤਾਂ ਕਮੈਂਟ ਕਰਨਾ ਬਣਦਾ ਆਪਣੇ ਭਾਈ।
ਹਾਂਜੀ ਹਾਂ,
ਐਂਡ ਐਂਡ ਗੱਲਬਾਤ ਹੈ। ਮੈਂ ਚੋਟੀਆਂ ਦੀ ਗੱਡੀਆਂ
ਚੋਟੀ ਦੀਆਂ ਗੱਡੀਆਂ ਨੇ ਬਠਿੰਡੇ ਵਾਲੀਆਂ, ਡੇਢ ਕਰੋੜ ਦੀ, ਸਵਾ ਕਰੋੜ ਦੀ ਗੱਡੀ ਆ ਨਵੀਂ ਇਹ
ਫੇਰ ਦੇਖੋ ਡੇਢ ਕਰੋੜ ਲਾਇਆ ਹੋ ਬਾਈ ਜਿਹੜੇ ਨੇ ਬਾਈ ਹਨਾ ਉਸ ਟਾਈਮਾਂ 'ਚ।
ਬਠਿੰਡੇ ਵਾਲੇ ਨੇ। ਦੇਖੋ ਹੂੰ
ਤੇ ਹੈ ਕਾਰ ਦੀ ਗੱਲਬਾਤ ਪੂਰੀ। ਮਾਡਲ ਦੋ ਹਜ਼ਾਰ ਗਿਆਰਾਂ, ਹਾਂਜੀ, ਸਾਢੇ ਸੱਤ ਲੱਖ ਰੁਪਈਆਂ ਦੇ ਵਿੱਚ, ਓਨਰ
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਸਾਢੇ ਸੱਤ ਲੱਖ ਪਹਿਲੇ।
ਫਸਟ ਓਨਰ ਕਾਰ, ਸਿਰਫ ਸਾਢੇ ਸੱਤ ਲੱਖ ਰੁਪਈਆਂ ਦੀ ਕਾਰ ਮਿਲ ਜਾਣੀ ਤੁਹਾਨੂੰ, ਲੈ ਜਾਓ। ਤੇ ਬਸ ਫਿਰ ਮਿਲਦੇ ਆ ਬਈ ਹਨਾ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ। ਧੂਰੀ ਕਾਰ ਬਾਜ਼ਾਰ ਦੇ ਦਫ਼ਤਰ ਆਇਓ, ਵਿਜ਼ਿਟ ਕਰ ਲਿਓ। ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਜ਼ਰੂਰ ਕਰਿਓ ਬਈ ਹਨਾ। ਸਤਿ ਸ਼੍ਰੀ ਅਕਾਲ ਬਾਈ।